ਫਿਰ ਤਾਂ ਜਦੋਂ ਆ ਗਏ ਪੱਗਾਂ ਪੋਚਮੀਆਂ ਵਾਲੇ, ਉੱਥੇ ਲਾਏ ਯਾਰ ਫਾਈਨ ਟੋਨ ਨੇ ਪੈਸੇ।
ਹੂੰ।
ਸੈੱਟ ਦੇਖੋ ਕਿੰਨੇ ਵਧੀਆ ਬਣੇ ਨੇ।
ਹਾਂ, ਉਹ ਤਾਂ ਵੀਡੀਓ ਕਰਕੇ ਲਿਆਂਦੀਆਂ ਨੇ।
ਹਾਂ, ਜਿੱਥੋਂ ਕਰਕੇ ਲਿਆਂਦੀਆਂ ਨੇ ਨੱਚਦੀਆਂ ਅੱਲ੍ਹੜਾਂ ਕੁਆਰੀਆਂ। ਫਿਰ ਇਹਨਾਂ ਉੱਥੇ ਆ ਜਾਓ ਆਪਾਂ। ਉਦੋਂ ਬਾਅਦ ਬਸ ਇਹਨਾਂ ਨੇ ਫਿਰ ਸਟੈਂਡ ਪਾਸੇ ਧਰ ਦੇਣਾ ਸੀ, ਧਾਰਮਿਕ ਰਚਨਾ ਕਹਿ ਕੇ।
ਹੂੰ। ਭੰਗੜਾ ਭੁੰਗੜਾ ਬਹੁਤ ਸੋਹਣਾ ਜਾਂਦਾ ਹੈ।
ਕਿਹੜਾ ਭੰਗੜਾ, ਸਨ ਬੋਰਡ ਦੇ ਉੱਤੇ ਲਿਖਿਆ ਹੋਇਆ ਸੀ ਡਾਂਸਿੰਗ ਮਸ਼ੀਨ, Dancing machine.
ਅੱਛਾ।
ਮੈਂ ਦਿਲਜੀਤ ਨਾਲ ਸਬੱਬ ਦੱਸਦਾ ਮੈਂ ਕਿਵੇਂ ਬਣਿਆ।
ਹਾਂ ਹਾਂ।
ਮੈਡਮ ਅੰਮ੍ਰਿਤਾ ਵਿਰਕ ਨਾਲ ਕੰਮ ਕਰ ਰਿਹਾ ਸੀਗਾ।
ਠੀਕ ਹੈ।
ਇਹਨਾਂ ਦੇ 2006 ਦੇ ਵਿੱਚ ਲੜਕੀ ਹੋਈ ਹੈ ਪੈਦਾ,
ਹਾਂ, ਅੰਮ੍ਰਿਤਾ ਵਿਰਕ।
ਮੈਡਮ ਅੰਮ੍ਰਿਤਾ ਵਿਰਕ ਦੇ ਸਿਮਰਨ ਸਿੰਮੀ।
ਠੀਕ ਹੈ, ਠੀਕ ਹੈ। ਠੀਕ ਹੈ।
ਇਹਨਾਂ ਨੂੰ ਬੈੱਡ ਰੈਸਟ ਦੀ ਲੋੜ ਸੀ।
ਹੂੰ
ਮੈਂ ਐਡਾ ਬਿਜੀ ਬੰਦਾ ਸੀ, ਮੈਂ ਬੈਠ ਨਹੀਂ ਸਕਦਾ ਸੀ। ਵੈਸੇ ਉਹਨਾਂ ਨੇ ਮੈਨੂੰ ਕਹਿਤਾ ਸੀ ਵੀ ਤੈਨੂੰ ਕੋਈ ਖਰਚਾ ਚਾਹੀਦਾ, ਜੋ ਚਾਹੀਦਾ, ਤੂੰ ਕਿਸੇ ਪਾਸੇ ਨਾ ਜਾ, ਤੂੰ 2-4 ਮਹੀਨੇ ਜਿਹੜੇ ਕੱਢ ਲੈ।
ਹੂੰ। ਨਾ,
ਮੈਂ ਨਹੀਂ,
ਕੱਢ ਲੈ। ਹਾਂ।
ਮੈਂ ਫਿਰ ਉਹਨਾਂ ਟਾਈਮਾਂ ਦੇ ਵਿੱਚ 2006 ਦੇ ਵਿੱਚ ਫਾਈਨ ਟੋਨ 'ਚ ਗਿਆ ਸੀ,
ਫੈਂਟਨ ਕੰਪਨੀ ਜਿਹੜੀ ਰਜਿੰਦਰ ਸਿੰਘ ਦੀ।
ਸਰਦਾਰ ਰਜਿੰਦਰ ਸਿੰਘ ਜੀ। ਮੈਂ ਉੱਥੇ ਦਫ਼ਤਰ ਗਿਆ, ਉਹ ਮੈਨੂੰ ਕਹਿੰਦੇ ਸੁਖਚੈਨ ਕੀ ਕਰਦਾ ਅੱਜ? ਉਹ ਮੈਨੂੰ ਸੁਖਚੈਨ ਕਹਿੰਦੇ ਸੀ।
ਹਾਂ।
ਸੁਖਚੈਨ ਕੀ ਕਰਦਾ ਅੱਜ? ਮੈਂ ਕਿਹਾ ਢਿੱਲੋਂ ਸਾਹਿਬ ਨਾਲ ਜਾਂਦਾ। ਕੱਲ੍ਹ ਨੂੰ ਯਾਰ ਆਪਣਾ ਦਿਲਜੀਤ ਦਾ ਪ੍ਰੋਗਰਾਮ ਹੈ। ਮੈਂ ਜੀ ਤੁਸੀਂ ਆਪਦਾ, ਮੈਂ ਜੀ ਮੈਂ ਬਿਜੀ ਰਹਿਣਾ, ਮੈਨੂੰ ਜਿੰਨਾ ਮਰਜ਼ੀ ਭੇਜ ਦਿਓ।
ਹੂੰ ਹੂੰ
ਜੇ ਮੈਂ ਕੱਲ੍ਹ ਨੂੰ ਉੱਧਰ ਲਵਾ ਕੇ ਆਉਣਾ,
ਹੂੰ।
ਦਿਲਜੀਤ ਜੀ ਨਵੇਂ ਸੀਗੇ, ਮੈਂ ਪਰਸੋਂ ਨੂੰ ਕੁਲਵਿੰਦਰ ਨਾਲ ਹੀ ਚੜੂੰਗਾ। ਇਹਦਾ ਮਤਲਬ ਇਹ ਨਾ ਹੋਵੇ ਉੱਥੇ ਫੇਲ ਕਰ ਵੀ ਮੈਂ ਵੀ ਮਤਲਬ ਕਿ ਵੀ
ਹਾਂ, ਵੀ ਨਵੇਂ ਨਾਲ ਨਾ ਤੋਰ ਦਿਓ। ਦੇਖ ਲੈ, ਇੱਕੋ ਸਮਝ ਤੁਸੀਂ ਟਾਲਾ ਕਰਦੇ ਵੀ ਨਵੇਂ ਨਾਲ ਨਾ ਤੋਰੋ ਮੈਨੂੰ।
ਨਹੀਂ, ਮੈਨੂੰ ਨਵੇਂ ਨਾਲ ਕੋਈ ਮਤਭੇਦ ਨਹੀਂ ਸੀਗਾ।
ਹਾਂ
ਮੈਂ ਬਹੁਤ ਨਵਿਆਂ ਨਾਲ ਕੰਮ ਕੀਤਾ।
ਹਾਂ।
ਮੇਰਾ ਪਹਿਲਾ ਪ੍ਰੋਗਰਾਮ ਸੀਗਾ ਅਸੰਧ,
ਅੱਛਾ।
ਹਰਿਆਣੇ 'ਚ ਪਹਿਲਾ ਸ਼ੋਅ ਸੀਗਾ ਦਿਲਜੀਤ ਨਾਲ।
ਹੂੰ। ਦਿਲਜੀਤ ਨਾਲ।
ਕੱਪੜੇ ਲੀੜੇ ਦਾ ਮੈਂ ਲੁਧਿਆਣੇ
ਕੈਸਟ ਇੱਕੋ ਹੀ ਆਈ ਵੀ ਸੀ।
ਉਹ ਹਾਂ ਦਿਲ ਸਾਡੇ ਨਾਲ ਵਾਲਾ ਚੁੱਪ ਕਰਕੇ ਲੋਕਾਂ ਨੂੰ ਬੋਲਣ ਦੇ।
ਅੱਛਾ ਅੱਛਾ।
ਤੇ ਚਲੋ ਇਹਨਾਂ ਨੇ ਐਂਟਰੀ ਕੀਤੀ।
ਹਾਂ
ਮੈਂ ਇਹਨਾਂ ਨਾਲ ਇੱਕ ਗੱਲ ਪਹਿਲਾਂ ਮੈਂ ਕਹੀ ਹੋਈ ਸੀ, ਮੈਂ ਪ੍ਰਧਾਨ ਸਾਹਿਬ ਨੂੰ, ਮੈਂ ਪ੍ਰਧਾਨ ਸਾਹਿਬ ਮੈਂ ਸਟੇਜ ਤੇ ਨਿਚਲਾ ਨਹੀਂ ਖੜ ਸਕਦਾ।
ਹਾਂ, ਮੈਂ ਤਾਂ
ਮੈਂ ਕਿਹਾ ਮੇਰੇ 'ਚ ਮੂਵਮੈਂਟ ਹੁੰਦੀ ਰਹਿੰਦੀ ਆ ਸਾਜ਼ਾਂ ਦੇ ਨਾਲ।
ਹਾਂ ਮੇਜਰ।
ਕਹਿੰਦਾ ਕਿਵੇਂ? ਮੈਂ ਕਿਹਾ ਮੈਂ ਤਾਂ ਭਰਾਵਾ ਨੱਚਣ ਟੱਪਣ ਲੱਗ ਜਾਂਦਾ, ਮੈਂ ਕਿਹਾ ਮੈਨੂੰ ਪਤਾ ਹੀ ਲੱਗਦਾ।
ਹਾਂ, ਜਿੰਨੇ ਵੀ ਮੈਂ ਵੀ ਦੱਸਦਾ, ਜਿੰਨੀਆਂ ਵੀ ਮੇਜਰ ਰਾਜਸਥਾਨੀ ਦੀਆਂ ਤੁਹਾਨੂੰ ਕਲਿੱਪਾਂ ਮਿਲਣਗੀਆਂ ਨਾ ਸੋਸ਼ਲ ਮੀਡੀਆ ਤੇ, ਉਹਦੇ ਵਿੱਚ ਬਾਈ ਹੋਊਗਾ ਪੱਗ ਇਹਨਾਂ ਦੇ ਨਹੀਂ ਬੰਨੀ ਹੁੰਦੀ ਤੇ ਤੁਸੀਂ ਆਪ ਨਿਚਲਾ ਨਹੀਂ ਖੜਦੇ, ਬਸ ਟੱਪੀ ਜਾਂਦੇ ਆ। ਉਦੋਂ ਜਵਾਨੀ ਸੀ ਨਾ।
ਹਾਂ, ਤੇ ਉਦੋਂ ਮਤਲਬ ਕਿ ਵੀ ਹੁਣ ਮੇਰੀ ਗੱਲ ਨੂੰ ਕੋਈ ਬੇਸ਼ੱਕ ਬੁਰਾ ਮੰਨੇ, ਪਰ ਬੁਰੀ ਨਹੀਂ, ਸੱਚ ਕਹਿ ਰਿਹਾ।
ਅੱਛਾ ਜੀ, ਫੇਰ? ਹੂੰ ਹੂੰ
ਜਦੋਂ ਅਸੀਂ ਬਠਿੰਡੇ ਸੀ, ਅਸੀਂ ਜਿਵੇਂ ਮਰਜ਼ੀ ਫਿਰੇ ਰਹਿੰਦੇ, ਮੈਂ ਚੱਪਲਾਂ 'ਚ ਵੀ ਪ੍ਰੋਗਰਾਮ ਲਵਾਇਆ ਹੁੰਦਾ ਸੀ।
ਹੂੰ ਹੂੰ
ਪਰ ਲੁਧਿਆਣੇ ਦੇ ਜਿਹੜੇ ਕਲਾਕਾਰ ਸੀ, ਸਿੰਗਰ ਸੀ, ਉਹ ਟੇਲੈਂਟ ਦੇ ਨਾਲ ਨਾਲ ਬੰਦੇ ਦਾ ਪਹਿਰਾਵਾ ਵੀ ਪਹਿਚਾਣਦੇ ਸੀ।
ਹੂੰ ਹੂੰ
ਮੈਨੂੰ ਪਹਿਰਾਵਾ ਉੱਥੋਂ ਮਤਲਬ ਕਿ ਮੈਨੂੰ ਮਿਲਿਆ ਵੀ ਮੈਂ ਮਤਲਬ ਕਿ ਮੈਂ ਪੂਰਾ 5-7 ਹਜ਼ਾਰ ਰੁਪਈਆ 2-3 ਕੋਟ ਪੈਂਟਾਂ ਤੇ ਲਾ ਕੇ, ਵਧੀਆ ਸ਼ਰਟਾਂ ਤੇ ਲਾ ਕੇ ਫਿਰ ਮੈਂ ਫਾਈਨ ਟੋਨ ਜੁਆਇਨ ਕੀਤੀ ਸੀ।
ਹੂੰ ਹੂੰ। ਠੀਕ ਹੈ।
ਉਹ ਜਦੋਂ ਮੈਂ ਗਿਆ ਸੰਧ,
ਹੂੰ
ਇਹ ਜਦੋਂ ਇਹਨਾਂ ਦੀ ਐਂਟਰੀ ਹੋਈ, 2 ਮਿੰਟਾਂ 'ਚ ਹੀ ਮੈਨੂੰ ਇਹਨਾਂ ਨੇ, ਦਿਲਜੀਤ ਨੇ 2 ਮਿੰਟਾਂ ਦੇ ਵਿੱਚ ਹੀ ਮੈਨੂੰ ਇੰਨਾ ਪ੍ਰਭਾਵਿਤ ਕਰਤਾ
ਹੂੰ ਹੂੰ।
ਵੀ ਮਤਲਬ ਕਿ ਯਾਰ ਵੀ ਇਹ ਬਹੁਤ ਉੱਚੀ ਚੀਜ਼ ਹੈ।
ਅੱਛਾ, ਲੱਗੇ ਤੁਹਾਨੂੰ ਉਦੋਂ ਅੰਦਾਜ਼ਾ ਵੀ ਅੱਗੇ ਬਹੁਤ ਅੱਗੇ ਜਾਣਾ?
ਮੈਨੂੰ ਪਹਿਲੇ ਨਹੀਂ ਹਾਂ, ਇਹਨਾਂ ਨੇ ਪਹਿਲਾਂ ਸਟੇਜ ਤੇ ਆਉਣਾ, ਸਾਰਿਆਂ ਨੂੰ welcome ਕਰਕੇ, ਸਾਰਿਆਂ ਨੂੰ ਸਤਿਕਾਰ ਦੇ ਕੇ, ਸਤਿ ਸ੍ਰੀ ਅਕਾਲ ਬੁਲਾ ਕੇ, ਇਹਨਾਂ ਨੇ ਪਹਿਲਾਂ ਤਾੜੀ ਤੋਂ ਸ਼ੁਰੂ ਕਰਨਾ, ਤਾੜੀ ਮਾਰਨੀ ਮਾਈਕ ਤੇ ਖੜ ਕੇ ਖੜ ਕੇ।
ਹੂੰ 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 ਹੂੰ
ਜਿਉਂ ਜਿਉਂ ਤਾੜੀ ਤੇਜ਼ ਹੋਈ ਜਾਂਦੀ, ਉਹ ਵੀ ਸਾਡੇ ਮੂਵਮੈਂਟ ਤੇਜ਼ ਹੋਈ ਜਾਂਦੀ ਸਟੇਜ ਦੀ।
ਹੂੰ ਹੂੰ
ਕਈ ਤਾਂ ਇਹ ਧਾਰਮਿਕ ਗੀਤ ਤੋਂ ਪਹਿਲਾਂ ਹੀ ਨੱਚਣ ਲਾ ਲੈਂਦੇ ਸੀ।
ਹੂੰ। ਅੱਛਾ।
ਐਂਟਰੀ ਵੀ ਐਡੀ ਘੈਂਟ ਸੀ ਦੀ।
ਅੱਛਾ।
ਫਿਰ ਇਹ
ਨਹੀਂ ਬਈ, ਉਦੋਂ ਤਾਂ ਇਹ ਭਜੰਗੀ ਟਾਈਪ ਦੀ ਸੀ, ਮੈਂ ਵੀ ਮੰਨ ਲਾ ਥੋੜੀ ਥੋੜੀ ਦਾੜੀ ਹੈ।
ਨਹੀਂ, ਟਾਈਪ ਨਹੀਂ ਇਹਨੇ ਬਦਲਿਆ। ਉਹ ਤਾਂ ਉਮਰ ਦਾ ਲਹਿਜਾ ਹੈ ਨਾ, 18 ਸਾਲ ਦੀ ਉਮਰ 'ਚ ਥੋੜੀ ਥੋੜੀ ਦਾੜੀ ਆਈ ਸੀ, ਲਹਿਜਾ ਸੀ।
ਹਾਂ ਹਾਂ, ਉਹ ਚਿੱਟਾ ਪਰਨਾ ਜਿਹਾ ਬੰਨ੍ਹ ਕੇ ਰੱਖਦੇ ਹੁੰਦੇ ਜਿਵੇਂ ਪੱਗ।
ਨਹੀਂ, ਪਰ ਪੱਗ ਬੰਨ੍ਹਦੇ ਹੁੰਦੇ, ਪੱਗ ਸਟੇਜ ਤਾਂ ਇਹਨਾਂ ਨੇ ਕਿਤੇ ਪੱਗ ਤੋਂ ਬਿਨਾਂ ਲਾਈ ਨਹੀਂ।
ਨਹੀਂ ਨਹੀਂ, ਸਟੇਜ ਨਹੀਂ, ਮੈਂ ਉਦਾਂ ਜਿੱਦਾਂ ਰਹਿੰਦੇ ਤੁਹਾਡੇ ਕੋਲੇ ਉੱਥੇ, ਉਹ ਤਾਂ ਜਿਵੇਂ ਭਚੰਗੀ ਹੁੰਦੇ ਆ ਹਨਾ ਇਦਾਂ।
ਉਹ ਤਾਂ ਬਚਪਨ ਦੀਆਂ ਫੋਟੋਆਂ ਨੇ। ਉਹ ਨਹੀਂ, ਉਹ ਤਾਂ ਬਚਪਨ ਦੀਆਂ ਫੋਟੋਆਂ ਨੇ, ਮੈਂ ਉਹਨਾਂ ਵੇਲੇ ਨਹੀਂ ਸੀਗਾ, ਮੈਂ ਝੂਠ ਬੋਲਣਾ ਵੀ।
ਅੱਛਾ ਅੱਛਾ ਅੱਛਾ, ਬਾਅਦ ਦੀਆਂ।
ਇਹ ਫਿਰ ਸ਼ੁਰੂ ਕਰਦੇ, ਬਸ ਸਿਰਫ ਮੁੰਡਾ ਕੁੜੀ, ਉਹਨਾਂ ਨੂੰ ਮੁਬਾਰਕਾਂ ਦੇਣੀਆਂ ਹੁੰਦੀਆਂ, ਮੈਨੂੰ ਬਸ ਦੋ ਨੌਂ ਹੀ ਚਾਹੀਦੇ ਆ, ਮੈਂ ਮੁਬਾਰਕਬਾਦ ਦੇ ਕੇ ਇਹ ਫਿਰ ਗੁਰਬਾਣੀ ਤੋਂ ਸ਼ੁਰੂ ਕਰਦੇ।
ਹੂੰ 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 ਹੂੰ।
ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕੁਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ।
ਤੇਤੇ ਔਗਣ ਹਮਾਰੇ, ਡੁੱਬਦੇ ਪੱਥਰ ਤਾਰੇ।
ਇੱਥੋਂ ਸ਼ੁਰੂ ਕਰਦੇ।
ਹੂੰ
ਆਪਾਂ ਫੈਨ ਹੋ ਗਏ, ਬਾ ਹੁਣ ਮਨਜ਼ੂਰ ਹੈ, ਜਿੱਧਰ ਮਰਜ਼ੀ ਧੱਕੀ ਫਿਰਨ ਫਾਈਨ ਟੋਨ ਆਪਾਂ ਨੂੰ।
ਹੂੰ ਹੂੰ ਹੂੰ
ਮੈਂ ਕਿਹਾ ਯਾਰ, ਕਿਉਂਕਿ ਫਾਈਨ ਟੋਨ ਤਾਂ ਤਰਾਸ਼ ਕੇ ਕੱਢਦੀ ਆ ਬੰਦੇ ਨੂੰ।
ਹੂੰ
ਫਾਈਨ ਟੋਨ ਮੈਂ ਤੁਹਾਨੂੰ ਦੱਸਿਆ ਜੀ, ਉਹ ਤਾਂ ਯੂਨੀਵਰਸਿਟੀ ਹੈ।
ਹੂੰ
ਉੱਥੇ ਦਿਲਜੀਤ ਭਾਜੀ ਨੇ ਧੂਰਕੋਟੀਆ ਦਿਲਜੀਤ ਧੂਰਕੋਟ ਹੁੰਦੇ, ਉਹ ਤਿਆਰੀ ਕਰਾਉਂਦੇ ਹੁੰਦੇ, ਉਹ ਤਾਂ ਇੰਨਾ ਕਾਢ ਕੇ ਕੱਢਦੇ ਹੁੰਦੇ ਨਾ।
ਹੂੰ
ਫਾਈਨ ਟੋਨ ਦੇ ਕਲਾਕਾਰ ਦਾ ਟੇਸਟ ਤਾਂ ਵੱਖਰਾ ਹੀ ਮਿਲਦਾ ਸੀ।
ਹੂੰ।
ਉੱਥੋਂ ਮੈਂ ਇਹਨਾਂ ਨਾਲ ਚੱਲਿਆ।
ਖਰਚਾ ਵੀ ਬਹੁਤ ਕਰਦੇ ਕਲਾਕਾਰ ਤੇ ਉਹ।
ਕਰਦੇ ਸੀ, ਮੋਟਾ ਕਰਦੇ ਸੀ ਤੇ ਕਮਾਉਂਦੇ ਵੀ ਸੀ ਖਰਚ।
ਹੂੰ, ਮੋਟਾ ਖਰਚਾ ਕਰਦੇ ਦਿਲਜੀਤ ਤੇ। ਉਹ ਇੱਕ ਮੈਂ ਉਹਨਾਂ ਦੀ ਇੰਟਰਵਿਊ ਰਜਿੰਦਰ ਭਾਜੀ ਦੇਖੀ ਆ, ਉਹ ਕਹਿੰਦੇ ਦਿਲਜੀਤ ਤੇ ਜਦੋਂ ਕੋਈ ਮੰਨ ਲਾ ਆਮ ਬੰਦਾ 2 ਲੱਖ ਚ ਬਠਿੰਡੇ ਵਾਲੇ ਕਹਿੰਦੇ ਕੈਸਟ ਕਰ ਦਿੰਦੇ ਸੀ, ਮੈਂ ਉਦੋਂ 16 ਲੱਖ ਰੁਪਇਆ ਲਾਇਆ ਸੀ, ਵੀ 16 ਲੱਖ ਦੇ ਉਦੋਂ 16 ਕਿੱਲੇ ਵੀ ਆਉਂਦੇ ਸੀ।
ਹਾਂ, ਲੈ ਆਉਂਦੇ ਸੀ।
ਤੇ ਐਡਾ ਵੱਡਾ ਰਿਸਕ ਵੀ ਹਨਾ ਲੈਣਾ।
ਉਹਨਾਂ ਸਮਿਆਂ ਦੇ ਵਿੱਚ ਸੈਡ Song ਗਾਇਕੀ ਦੇ ਵਿੱਚ,
ਹੂੰ। ਨੱਚਣ ਟੱਪ ਪੂਰੀ ਛਾਈ ਹੋਈ ਸੀ।
ਬਠਿੰਡੇ ਦੀ ਸੈਡ Song ਗਾਇਕੀ ਦੇ ਵਿੱਚ ਛਾਈ ਹੋਈ ਸੀ।
ਹੂੰ
ਇਹ ਸਾਲ 7 ਚ ਆਈ ਹੈ ਸਾਡੀ ਟੇਪ, 7 ਚ ਹੀ ਆਈ ਹੋਣੀ ਹੈ, ਆਈ ਹੈ।
ਹੂੰ
ਆ ਗਏ ਪੱਗਾਂ ਪੋਚਵੀਆਂ ਵਾਲੇ, ਸਾਡੀ ਟੇਪ ਆ ਗਈ, ਫਿਰ ਤਾਂ ਮੀਂਹ ਵਰ ਗਿਆ।
ਹੂੰ ਹੂੰ
ਜਦੋਂ ਯਾਰ ਮੈਂ ਬਸ ਵੈਸੇ ਮੈਂ ਕਿਸੇ ਦੀ ਇਨਸਲਟ ਨਹੀਂ ਕਰ ਰਿਹਾ, ਮੈਂ ਬਠਿੰਡਾ ਮੇਰੀ ਕਰਮ ਭੂਮੀ ਹੈ, ਮੈਂ ਬਠਿੰਡੇ ਤੋਂ ਬਹੁਤ ਕੁਛ ਖੱਟਿਆ।
ਹੂੰ
ਇੱਥੇ ਰੇਟ ਬਹੁਤ ਥੋੜ੍ਹੇ ਸੀਗੇ,
ਹੂੰ
ਰੇਟ ਲੈਣੀ ਬਠਿੰਡੇ ਵਾਲਿਆਂ ਨੇ ਲਾਇਆ, ਆਪਣੇ ਲੁਧਿਆਣੇ ਵਾਲਿਆਂ ਨੇ ਲਾਇਆ, ਕਿਉਂਕਿ ਮੈਂ ਤਾਂ ਇੱਥੇ 50-60 ਤੋਂ ਵੱਧ ਕਿਤੇ ਗਿਣੇ ਨਹੀਂ ਸੀ ਪੈਸੇ।
ਹੂੰ। ਲੁਧਿਆਣੇ ਵਾਲੇ। ਹੂੰ।
ਉੱਥੇ ਮੈਂ ਕੁਲਵਿੰਦਰ ਜੀ ਦਾ ਲੱਖ ਲੱਖ ਗਿਣਦਾ ਰਿਹਾ, ਸਵਾ ਸਵਾ ਲੱਖ ਗਿਣਦਾ ਰਿਹਾ।
ਉਹਨਾਂ ਸਮੇਂ 'ਚ ਦੇਖੋ ਜੀ,
ਹਾਂ, ਉਹਨਾਂ ਸਮਾਂ 'ਚ ਦਿਲਜੀਤ ਦਾ ਇੱਕ 30 35 ਸੱਤ ਪਹਿਲਾਂ ਇੱਕ ਟੇਪ ਆ ਕੇ ਦੂਜੀ ਤੀ।
ਦੂਜੀ ਤੇ ਇੰਨਾ ਰੇਟ ਹੋ ਗਿਆ।
ਹਾਂ, ਦਿਲਜੀਤ ਦਾ
ਪਹਿਲੇ ਤੁਹਾਡੇ ਧਿਆਨ 'ਚ ਹੋਵੇ ਦਿਲਜੀਤ ਦਾ ਤੁਹਾਡੇ ਨਾਲ ਕਿੰਨੇ ਕੁ ਪੈਸੇ, ਘੱਟ ਤੋਂ ਘੱਟ ਕਿੰਨੇ ਪੈਸੇ 'ਚ ਸ਼ੋਅ ਹੋਇਆ?
80 ਤੋਂ, 80 ਤੋਂ।
80 ਤੋਂ। ਠੀਕ ਹੈ, 80 ਤੋਂ।
ਚੰਗੀ ਡਿਮਾਂਡ ਸੀ ਉਦੋਂ ਸ਼ੋਅ ਦੀ।
ਫਿਰ ਤਾਂ ਜਦੋਂ ਆ ਕੇ ਪੱਗਾਂ ਪੋਚਮੀਆਂ ਵਾਲੇ ਉੱਥੇ ਲਾਏ ਯਾਰ ਫੈਂਟੋਨ ਨੇ ਪੈਸੇ, ਸੈੱਟ ਦੇਖੋ ਕਿੰਨੇ ਵਧੀਆ ਬਣੇ ਨੇ।
ਹੂੰ। ਹਾਂ, ਉਹ ਤਾਂ ਵੀਡੀਓ ਕਰਕੇ ਲਿਆਂਦੀਆਂ ਨੇ।
ਹਾਂ, ਜਿੱਥੋਂ ਕਰਕੇ ਲਿਆਂਦੀਆਂ ਨੇ ਨੱਚਦੀਆਂ ਅੱਲ੍ਹੜਾਂ ਕੁਆਰੀਆਂ। ਫਿਰ ਇਹਨਾਂ ਉੱਥੇ ਆ ਜਾਓ ਆਪਾਂ। ਉਦੋਂ ਬਾਅਦ ਬਸ ਇਹਨਾਂ ਨੇ ਫਿਰ ਸਟੈਂਡ ਪਾਸੇ ਧਰ ਦੇਣਾ ਸੀ, ਧਾਰਮਿਕ ਰਚਨਾ ਕਹਿ ਕੇ।
ਹੂੰ। ਭੰਗੜਾ ਭੁੰਗੜਾ ਬਹੁਤ ਸੋਹਣਾ ਜਾਂਦਾ ਹੈ।
ਕਿਹੜਾ ਭੰਗੜਾ, ਸਨ ਬੋਰਡ ਦੇ ਉੱਤੇ ਲਿਖਿਆ ਹੋਇਆ ਸੀ ਡਾਂਸਿੰਗ ਮਸ਼ੀਨ, ਡਾਂਸਿੰਗ ਮਸ਼ੀਨ ਦਿਲਜੀਤ ਦੋਸਾਂਝ ਮੇਰੇ ਆਏ ਤੋਂ ਬਾਅਦ ਬਣਿਆ।
ਅੱਛਾ। ਅੱਛਾ। ਹਾਂ, ਉਹ ਦੋਸਾਂਝ ਤਾਂ ਹੁਣੇ ਪਿੱਛੇ ਜੀ ਬਣਿਆ।
ਫਿਰ ਇੰਨੇ ਫੱਕਰ ਸੁਭਾਅ ਦੇ, ਮੈਂ ਪ੍ਰਮਾਤਮਾ ਨੇ ਮੇਰੇ 'ਚ ਇੰਨੀ ਫੁਰਤੀ ਭਰੀ ਸੀ। ਮੇਰਾ ਧੂਰਕੋਟ ਪਿੰਡ ਹੈ, 6:10 ਤੇ ਰੂੜੇ ਕੇ ਕਲਾਂ ਬੱਸ ਆਉਂਦੀ ਆ ਮਾਨਸਾ ਤੋਂ, ਸਿੱਧੀ ਲੁਧਿਆਣੇ ਜਾਂਦੀ ਹੈ, 8:35 ਤੇ ਲਾ ਆਉਂਦੀ ਹੈ।
ਹੂੰ। ਹੂੰ। ਹੂੰ।
ਲੁਧਿਆਣਾ ਇੱਕ ਇਹੋ ਜਿਹੀ ਕਾਮਨ ਪਲੇਸ ਹੈ, ਕਾਮਨ ਜਗ੍ਹਾ ਹੈ, ਉੱਥੋਂ ਜਿੱਧਰ ਨੂੰ ਮਰਜ਼ੀ ਤੁਰ ਪਓ ਪੰਜਾਬ ਦੇ ਕਿਸੇ ਹੀ ਵਿਚਾਲੇ ਆ, 3 ਕੁ ਘੰਟੇ ਰਾਹ ਹੈ।
ਹੂੰ। ਵਿਚਾਲੇ ਆ ਉਹ, ਹਾਂ। ਦਿਲ ਹੈ, ਹਾਂ।
ਜੇ ਤਾਂ ਐ ਨੂੰ ਸਰਸੇ ਮਨੀ ਨੂੰ ਤਾਂ ਵੀ ਉੱਥੇ ਨਾ 3 ਘੰਟੇ ਰਾਹ ਹੈ।
ਹੂੰ।
ਜੇ ਅਸੀਂ ਗੁਰਦਾਸਪੁਰ ਜਾਣਾ ਸੀ ਤਾਂ ਵੀ, ਹਾਂ, ਤੇ ਉਹ ਵਿਚਾਲੇ ਬੋਲ।
ਹਾਂ, ਜਮਾਂ ਵਿਚਾਲੇ ਪੰਜਾਬ ਦੇ।
ਮੈਂ 8:35 ਤੋਂ ਉੱਥੇ ਪਹੁੰਚ ਕੇ ਮੈਂ ਦਫ਼ਤਰ ਦੇ ਬਾਹਰ 'ਚ ਖੜਾ ਹੁੰਦਾ ਜਦੋਂ ਪ੍ਰਧਾਨ ਸਾਹਿਬ ਨੇ ਆਉਣਾ ਹੁੰਦਾ।
ਅੱਛਾ, ਐਡੀ ਦੂਰੋਂ ਆਈ ਜਾਣਾ ਹੈ।
ਹਾਂ, ਪ੍ਰਧਾਨ ਸਾਹਿਬ ਨੇ ਲੋਕ ਲਾਉਣਾ ਹੁੰਦਾ, ਮੈਂ ਇੱਥੋਂ ਪਹੁੰਚ ਜਾਂਦਾ।
ਹੂੰ।
ਬਈ ਲੋੜ ਸੀਗੀ, ਮਜਬੂਰੀਆਂ ਸੀ ਜੇ।
ਕਿੰਨੇ ਪੈਸੇ ਮਿਲਦੇ ਹੁੰਦੇ ਉਦੋਂ ਤੁਹਾਨੂੰ ਦਿਲਜੀਤ ਨਾਲ ਹੀ ਮੰਨ ਲਓ ਉਹ ਟਾਈਮ ਤੇ? 1000 ਰੁਪਏ ਪਰ ਡੇ।
ਹਾਂ, ਪਰ ਡੇ ਨਾ, ਪਰ ਡੇ ਨਹੀਂ, ਅਸੀਂ ਦੋ ਦੋ ਵੀ ਲਾ ਦਿੰਦੇ ਸੀ ਪ੍ਰੋਗਰਾਮ ਦੇ।
ਖਰਚ, ਹਾਂ। ਪ੍ਰੋਗਰਾਮ ਦਾ। ਜੇ ਦੋ ਪ੍ਰੋਗਰਾਮ ਲੱਗੇ ਤਾਂ ਦੋ ਮਿਲੂ। ਅੱਛਾ, ਪ੍ਰੋਗਰਾਮ ਦਾ ਸੀ ਮਤਲਬ, ਹਾਂ।
ਬਹੁਤ ਬਹੁਤ ਵੱਡੀ ਪੇਮੈਂਟ ਸੀ ਮੇਰੇ ਲਈ,
ਹੂੰ, ਬਹੁਤ ਬਹੁਤ।
ਬਹੁਤ ਵੱਡੀ। ਤੇ ਉਹ ਤੋਂ ਬਾਅਦ ਮੈਂ ਘਰੇ ਚਲਾ ਜਾਂਦਾ।
ਹੂੰ।
ਜਦੋਂ ਮੈਂ ਰਿੰਕਾ ਹੁੰਦਾ ਪ੍ਰਧਾਨ ਸਾਹਿਬ ਦਾ ਜੋਧਾਂ ਦਾ ਭਰਾ,
ਹੂੰ।
ਸਕਾਰਪੀਓ ਚੱਲੀ ਚੱਲੀ ਸੀ, ਉਹ ਨਵੀਂ ਲਿਆਂਦੀ ਸੀ ਅਸੀਂ ਇਹਨਾਂ ਲਈ ਕੰਪਨੀ ਨੇ, ਨਹੀਂ ਪ੍ਰਧਾਨ ਸਾਹਿਬ ਨੇ ਲਿਆਂਦੀ ਸ਼ਾਇਦ।
ਹੂੰ।
ਉਦੋਂ ਅਸੀਂ ਜਦੋਂ ਘਰੇ ਜਾਂਦੇ, ਟੈਚੀ ਨਾਲ ਕੱਢ ਕੇ ਅਸੀਂ ਗੱਡੀ 'ਚ ਮੈਂ ਡਿੱਗੀ 'ਚ ਰੱਖ ਕੇ ਇਹਨਾਂ ਨੇ ਫਿਰ 15 ਮਿੰਟ ਪਾਠ ਕਰਨਾ ਪੰਜ ਬਾਣੀਆਂ ਦੇ ਨਿਤਨੇਮੀ ਨੇ ਦਿਲਜੀਤ ਜੀ, ਪੱਕੀ ਗੱਲ,
ਦਿਲਜੀਤ ਨੇ। ਦਿਲਜੀਤ, ਪੱਕੀ ਗੱਲ ਹੈ? ਅੱਛਾ, ਉਹਨਾਂ ਸ਼ੁਰੂ ਤੋਂ ਹੀ ਕਹਿ ਸਕਦੇ ਵੀ ਨਿਤਨੇਮ ਦੇ ਧਾਰਨੀ।
ਬਿਲਕੁਲ ਜੀ।
ਹੂੰ।
ਫਿਰ ਇਹਨਾਂ ਨੇ ਨਿਤਨੇਮ ਕਰਕੇ ਫਿਰ ਹਾਂਜੀ ਸੁਖਚੈਨ ਜੀ ਕੀ ਹਾਲ ਹੈ, ਠੀਕ ਹੈ, ਹੋਰ ਤੁਸੀਂ ਠੀਕ ਹੋ, ਤੇ ਪਰਿਵਾਰ ਦਾ ਦੁੱਖ ਸੁੱਖ ਕਰਨਾ।
ਹੂੰ। ਹੂੰ।
ਇੰਨੇ ਦਿਆਲੂ ਨੇ,
ਹੂੰ।
ਤੁਹਾਨੂੰ ਮੈਂ ਦੱਸਾਂ, ਇੰਨੇ ਦਿਆਲੂ ਨੇ। ਇੱਕ ਦਿਨ ਮੈਂ ਪ੍ਰੋਗਰਾਮ ਲਵਾਤਾ, ਮੈਂ ਇਹਨਾਂ ਦਾ ਪ੍ਰੋਗਰਾਮ ਤੋਂ ਪਹਿਲਾਂ ਮੂਡ ਨਹੀਂ ਖਰਾਬ ਕਰਦੇ।
ਹੂੰ। ਹੂੰ।
ਮੈਂ ਜਦੋਂ ਪੇਮੈਂਟ ਹੋ ਕੇ ਜਦੋਂ ਜਾਣ ਲੱਗੇ, ਮੈਂ ਗੱਲ ਕਰਨੀ ਆ ਤੁਹਾਡੇ ਨਾਲ।
ਹੂੰ।
ਰਿੰਕੇ ਰੁਕੀ, ਕਹਿੰਦਾ ਦੱਸੋ। ਹਾਂ ਭਾਜੀ, ਮੈਂ ਟੈਂਪੂ ਡਰਾਈਵਰ 'ਚ ਨਹੀਂ ਆ ਸਕਦਾ।
ਹੂੰ।
ਮੈਂ ਕੀ ਗੱਲ, ਕੀ ਕੋਈ ਤੰਗੀ ਤੁਰਸ਼ੀ ਤੈਨੂੰ ਕੋਈ ਕੁਛ ਕਿਸੇ ਨੇ ਕੁਛ ਕਹਿਤਾ? ਮੈਂ ਨਹੀਂ ਜੀ, ਕਹਿਣਗੇ ਤਾਂ ਕੀ, ਵਿਚਾਰੇ ਬਹੁਤ ਇੱਜ਼ਤ ਕਰਦੇ ਆ। ਮੈਂ ਜੀ ਮੈਂ ਅਲਰਜੀ ਹੈ। ਕਹਿੰਦਾ ਕੀ ਤੋਂ? ਮੈਂ ਕਿਸੇ ਤੋਂ ਨਹੀਂ ਹੈਗੀ।
ਬਸ ਮੈਂ ਕਿਹਾ ਜੀ ਉੱਥੇ ਉਹ ਧੂਮਰਪਾਨ ਕਰਦੇ ਆ, ਮੈਨੂੰ ਉਲਟੀਆਂ ਲੱਗਦੀਆਂ।
ਹੂੰ।
ਮੈਂ ਜੀ ਅੱਜ ਮੈਂ ਪ੍ਰੋਗਰਾਮ ਭੁਗਤਾ ਤਾਂ ਦਿੱਤਾ। ਕਹਿੰਦਾ ਮੈਂ ਦੇਖ ਲਿਆ ਵੀ ਅੱਜ ਤੁਸੀਂ ਉਦਾਸ ਹੋ। ਫਿਰ ਉਹ ਕਹਿੰਦੇ ਮੇਰੀ ਗੱਡੀ 'ਚ ਬੈਠਣਾ।
ਅੱਛਾ, ਦਿਲਜੀਤ ਦੀ ਗੱਡੀ 'ਚ ਬਹਿੰਦੇ ਰਹੇ ਹੋ?
ਦਿਲਜੀਤ ਦਾ ਮੈਂ ਉਹਨਾਂ ਦੇ, ਮੈਂ ਮੋਹਰਲੀ ਸੀਟ ਤੇ ਮੈਂ ਹੁੰਦਾ ਸਕਾਰਪੀਓ ਤੇ, ਹਾਂ ਪਿੱਛੇ, ਹਾਂ ਕਾਲੇ ਰੰਗ ਦੀ, ਬਹੁਤ ਬਹੁਤ ਮਸ਼ਹੂਰ ਸੀ ਉਦੋਂ ਸਕਾਰਪੀਓ।
ਅੱਛਾ, ਇਹ ਪਿੱਛੇ ਉਹ ਸਕਾਰਪੀਓ ਗੱਡੀ ਸੀ ਉਦੋਂ, ਕਾਲੇ ਰੰਗ ਦੀ ਸਕਾਰਪੀਓ ਲਈ। ਹਾਂ ਹਾਂ ਹਾਂ।
ਤੇ ਵੀ ਮਤਲਬ ਕਿ ਵੀ
ਅੱਛਾ, ਤੂੰ ਮੈਨੂੰ ਐਂ ਦੱਸੋ, ਤੁਸੀਂ ਉੱਥੇ ਜਦੋਂ ਇਕੱਠੇ ਰਹਿੰਦੇ ਸੀ, ਇਹਨਾਂ ਨੂੰ ਆਪਾਂ ਜਿਵੇਂ ਹੁਣ ਤੁਹਾਡਾ ਨਾਂ ਸੁਖਚੈਨ ਆ, ਘਰੇ ਤਾਂ ਨਹੀਂ ਨਾ ਕੋਈ ਹੋਰ ਨਾਂ ਨਿਕਨੇਮ ਹੁੰਦਾ, ਕੀ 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 ਨਾਂ ਲੈ ਕੇ ਬੁਲਾਉਂਦੇ ਹੁੰਦੇ ਹੈ?
ਉਹ ਮੈਂ ਕੋਈ ਸੁਣਿਆ ਨਹੀਂ ਘਰੇ, ਮੈਂ ਸੁਣਿਆ ਨਹੀਂ ਵੀ ਮੈਂ
ਨਹੀਂ ਨਹੀਂ, ਇੱਥੇ ਤੁਹਾਡੀ ਕੰਪਨੀ 'ਚ ਮੰਨ ਲਓ ਜਾਂ ਦਿਲਜੀਤ ਹੀ ਕਹਿੰਦੇ ਸੀ?
ਸਾਡੇ ਦਿਲਜੀਤ ਹੀ ਹਾਂ ਨਿਕਲੇ ਤਾਂ ਹੈਗਾ।
ਅੱਛਾ, ਕੋਈ ਨਿਕਨੇਮ ਨਹੀਂ। ਅੱਛਾ, ਪਰ ਦੱਸਣਾ ਨਹੀਂ, ਠੀਕ ਹੈ।
ਹਾਂ ਨਹੀਂ ਨੌ ਕੋਈ ਦੱਸਣ ਨੂੰ ਕੋਈ ਐਡਾ ਹੋ ਨਹੀਂ ਹੈਗਾ, ਬਹੁਤ ਵਧੀਆ ਪਿਆਰਾ ਨਾਂ ਹੈ, ਬਚਪਨ ਦਾ ਮਾਪਿਆਂ ਨੇ ਰੱਖਿਆ ਹੁੰਦਾ।
ਹਾਂ ਹਾਂ ਹਾਂ।
ਤੇ
ਦੱਸ ਹੀ ਦਿਓ ਫਿਰ, ਇਹ ਕੀ ਹੁੰਦਾ?
ਲਵੀ,
ਲਵੀ, ਇਹਨੂੰ ਮਾਂ ਪਿਓ ਘਰੇ ਸਾਰੇ ਲਵੀ ਕਹਿੰਦੇ ਆ।
ਕਿਉਂਕਿ ਮੈਨੂੰ ਪਤਾ ਇੱਕ ਇਹਨਾਂ ਦੇ ਦੋਸਤ, ਹਾਂ ਇੱਕ ਇਹਨਾਂ ਦੇ ਦੋਸਤ ਨੇ, ਉਹ ਸਾਡੇ ਨਾਲ ਜਾਣ ਲੱਗੇ ਸੀਗੇ, ਲੱਕੀ ਸ਼ਰ ਕਲਾਸ ਵੱਲੋਂ ਨੇ ਇਹਨਾਂ ਦੇ, ਉਹ ਵੀ ਵਧੀਆ।
ਹਾਂ ਹਾਂ। ਅੱਛਾ ਅੱਛਾ
ਮੈਨੂੰ ਯਾਰ ਕੋਈ ਮਾੜਾ ਮਿਲਿਆ ਹੀ ਨਹੀਂ ਉੱਥੇ ਕਿਤੇ ਵੀ ਚੰਗੀ, ਉਹ ਤੋਂ ਪਤਾ ਲੱਗਿਆ ਸੀ ਮੈਨੂੰ।
ਅੱਛਾ, ਉਹ ਤੋਂ ਕਿਤੇ ਲੈਤਾ, ਉਹ ਤੋਂ ਲੈਤਾ ਗਿਆ ਨਾ।
ਹਾਂ ਉਹ ਤੋਂ।
ਅੱਛਾ ਅੱਛਾ ਅੱਛਾ।
ਤੇ ਮੈਂ ਤਾਂ ਜੇ ਕੋਈ ਮੈਨੂੰ ਹੁੰਦਾ ਵੀ ਚੱਲ ਇਹ ਉਹਨਾਂ ਦੇ ਕਰੀਬੀ ਆ, ਮੈਂ ਕੋਈ ਫਰਮਾਇਸ਼ ਪਾਉਣੀ ਹੁੰਦੀ ਆਪਾਂ ਐਂ ਕਰ ਲਈਏ, ਮੈਂ ਉਹਨੂੰ ਕਹਿਣਾ। ਤੇ ਉਦੋਂ ਕਿਤੇ ਉਹ ਲਾਇਆ ਬੈਠਾ, ਮੈਂ ਕਿਹਾ ਕਿੰਨਾ ਕਹਿੰਦਾ
ਹੂੰ।
ਮਿਰਜ਼ਾ ਕੇ ਕਹਿੰਦਾ ਭਾਜੀ ਦਾ ਨਾਂ ਹੀ ਹੈ। ਮੈਂ ਕਿਹਾ ਚੱਲ ਯਾਰ ਵਧੀਆ, ਬਹੁਤ ਵਧੀਆ ਗੱਲ ਹੈ।
ਹਾਂ ਹਾਂ ਹਾਂ
ਪੰਜ ਬਾਣੀਆਂ ਦੇ ਨਿਤਨੇਮੀ, ਦਿਆਲੂ ਇੰਨੇ ਜਿੰਨੇ ਵੀ ਕਹਿ ਦਿਓ,
ਹਾਂ ਹਾਂ
ਤੇ ਨਾ ਤਾਂ ਕਿਸੇ ਨੂੰ ਭੁੱਖਾ ਜਰਦੇ ਆ।
ਹਾਂ।
ਮਤਲਬ ਕਿ ਵੀ ਅਸੀਂ ਕਿਸੇ ਨੂੰ ਇਹ ਵੀ ਨਹੀਂ ਸੋਚਦੇ ਵੀ ਇਹ ਸਾਡਾ ਕਿਰਾਇਆ ਵੀ ਕੰਮ ਵਾਲਾ ਬੰਦਾ ਨਹੀਂ, ਉਹ ਆਪਣਾ ਪਰਿਵਾਰ ਹੀ ਸਮਝਦੇ ਆ।
ਹੂੰ ਹੂੰ।
ਤੇ
ਅੱਛਾ, ਗੁਣੀ ਗੁਣ ਹੈ, ਮਤਲਬ ਕੋਈ ਔਗਣ ਨਹੀਂ, ਗੁਣੀ ਗੁਣ ਹੈ, ਜਿੰਨੇ ਕਿ ਤੁਸੀਂ ਦੇਖੇ ਆ।
ਹਾਂ ਨਹੀਂ ਹਾਂ ਇੱਕ ਭਾਵਕ ਬਹੁਤ ਹੁੰਦੇ ਆ,
ਅੱਛਾ।
ਪਰ ਕਿਸੇ ਦਾ ਦੁੱਖ ਦਾ ਜਰਦੇ ਨਹੀਂ, ਭਾਵਕ ਬਹੁਤ ਹੁੰਦੇ ਆ।
ਹੂੰ। ਤੁਸੀਂ
ਇਹਨਾਂ ਦੇ ਫਾਦਰ ਸਾਹਿਬ ਰਿਟਾਇਰਡ ਇੰਸਪੈਕਟਰ ਰੋਡਵੇਜ਼ 'ਚ ਨੇ, ਇਹਨਾਂ ਦੇ ਬਹੁਤ ਬਹੁਤ ਵਧੀਆ ਪਰਿਵਾਰ ਚੋਂ ਨੇ, ਬਹੁਤ ਵਧੀਆ ਘਰ ਚੋਂ ਨੇ। ਮਤਲਬ ਕਿ ਇਹ ਨਹੀਂ ਹੈਗਾ ਵੀ ਆਰਥਿਕ ਹਾਲਤ ਡਾਊਨ ਸੀ ਇਹਨਾਂ ਦੀ।
ਹੂੰ
ਦੁੱਗਰੀ ਅਰਬਨ ਸਟੇਟ ਬਹੁਤ ਵਧੀਆ ਕੋਠੀ, ਹੁਣ ਤਾਂ ਨਹੀਂ ਮੈਨੂੰ ਪਤਾ ਵੀ ਉਹ ਸੇਲ ਕਰਕੇ ਜਾਂ ਬਲਕਿ ਵੀ ਮੈਨੂੰ ਤਾਂ ਲੱਗਦਾ ਨਹੀਂ ਵੀ ਰੱਖੀ ਹੋਊਗੀ ਇਹਨਾਂ ਨੇ, ਵੀ ਵਿਰਾਸਤ ਇਹ ਖੋਂਦੇ ਨਹੀਂ, ਰੱਖੀ ਹੋਊਗੀ।
ਹੂੰ ਹੂੰ।
ਮੈਂ ਉੱਥੋਂ ਲੈ ਕੇ ਆਉਂਦੇ ਰਹੇ ਹਾਂ, ਅਸੀਂ ਘਰੋਂ ਲੈ ਕੇ ਆਉਂਦੇ ਰਹੇ
ਅੱਛਾ, ਉਦੋਂ ਘਰੋਂ ਲੈ ਕੇ ਆਉਂਦੇ ਨੇ। ਅੱਛਾ, ਵਿਆਹ ਹੋਇਆ ਇਹਨਾਂ ਦਾ?
ਹਾਂ। ਮੇਰੇ ਹੁੰਦੇ ਨਹੀਂ ਸੀ, ਨਹੀਂ
ਉਦੋਂ ਨਹੀਂ ਹੋਇਆ। ਹੁਣ ਤੁਹਾਡਾ ਕੀ ਅੰਦਾਜ਼ਾ ਹੁਣ?
ਉਹਨਾਂ ਦੀ ਲਾਈਫ ਹੈ, ਕਿਉਂਕਿ ਹੁਣ ਉਹਨਾਂ ਦੀ ਬਿਜੀ ਲਾਈਫ ਹੋ ਗਈ। ਹੁਣ
ਵਿਆਹ ਤਾਂ ਹੋਇਆ ਹੀ ਹੋਊ।
ਮੈਂ ਤਾਂ ਕੁਛ ਨਹੀਂ ਸੁਣਿਆ ਇਹਦੇ ਬਾਰੇ, ਮੈਂ ਕਹਿੰਦਾ।
ਹੂੰ
ਤੇ ਉਹ ਮਤਲਬ ਕਿ ਵੀ ਹੁਣ ਉਹ ਬੰਬੇ ਰੋਕ ਕਰ ਗਏ ਹੁਣ ਹਾਂ ਉਹਨਾਂ ਦੇ, ਪਰ ਉਹਨਾਂ ਦਾ ਬੰਬੇ ਬਿਨਾਂ ਗੁਜ਼ਾਰਾ ਵੀ ਨਹੀਂ ਹੋਣਾ ਸੀ ਹੁਣ।
ਹੂੰ। ਅੱਛਾ, ਬੰਬੇ ਰਹਿੰਦੇ ਹੁਣ। ਅੱਛਾ, ਤੁਸੀਂ 1.5 2 ਸਾਲ ਰਹੇ ਹਨਾ, ਉਦੋਂ ਬਾਅਦ ਕਦੇ ਜਿਵੇਂ ਫਿਲਮਾਂ 'ਚ ਹੀ ਵਗ ਗਏ, ਐਡਾ ਵੱਡਾ ਨਾਂ ਕਦੇ ਹਨਾ, ਤੁਸੀਂ ਵੀ ਵਿਚਰਦੇ ਹੋ ਲੋਕਾਂ 'ਚ, ਫਿਰ ਕਦੇ ਫੇਰ ਮਿਲਣ ਦਾ ਸਬੱਬ ਬਣਿਆ?
ਨਹੀਂ।
ਨਹੀਂ ਮਿਲੇ?
ਨਹੀਂ ਨਹੀਂ।
ਤੇ ਜੇ ਹੁਣ ਕਦੇ ਮੰਨ ਲਓ ਤੁਹਾਡੇ ਸਾਹਮਣੇ ਆ ਜਾਣ?
ਉਹ ਇਨਸਾਨ ਹੀ ਬਹੁਤ ਪਿਆਰੇ ਨੇ ਉਹ ਮੇਰੇ ਸਾਹਮਣੇ ਆ ਜਾਣ, ਮੈਨੂੰ ਮਿਲਣਗੇ, ਭੱਜ ਕੇ ਮਿਲਣਗੇ।
ਉੱਡ ਕੇ ਹੂੰ। ਕੁਛ ਲੋਕ ਆ ਹੁਣ ਪਿੱਛੇ ਜੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲੇ, ਉੱਥੇ ਕੋਈ ਲੋਕ ਟੋਕਾ ਟਿੱਪਣੀ ਕਰੀ ਜਾਂਦੇ ਜੀ ਇਹ ਬੀਜੇਪੀ ਦਾ ਬੰਦਾ ਹੈ ਜੀ ਉਹ ਜੋ।
ਕੋਈ ਕੁਛ ਨਹੀਂ, ਕਿਸੇ ਦਾ ਬੰਦਾ ਨਹੀਂ, ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ।
ਹੂੰ
ਮੈਂ ਹੁਣ ਕਹਿਣਾ, ਪ੍ਰਾਈਮ ਮਿਨਿਸਟਰ ਨੂੰ ਮਿਲਣਾ ਕੋਈ ਮਾੜੀ ਗੱਲ ਨਹੀਂ।
ਹੂੰ ਹੂੰ ਹੂੰ।
ਹੁਣ ਵਿੱਚ ਮੈਂ ਪੜ੍ਹੀ ਜਾਂਦਾ, ਉੱਥੇ ਕਿਸਾਨਾਂ ਦਾ ਮੁੱਦਾ ਉਠਾ ਲੈਂਦੇ, ਉੱਥੇ ਨਾਪ ਤੋਲ ਕੇ ਸ਼ਬਦ ਮਿਲਦੇ ਆ।
ਗੱਲ ਹੁੰਦੀ ਸਹੀ ਹੈ, ਠੀਕ ਹੈ।
ਉੱਥੇ ਜਦੋਂ ਐਡੀ ਵੱਡੀ ਪਾਵਰ ਨੂੰ ਮਿਲਣਾ, ਬਹੁਤ ਕੁਝ ਤੋਲ ਕੇ ਬੋਲਿਆ ਜਾਂਦਾ ਹੈ।
ਹੂੰ ਹੂੰ ਹੂੰ। ਹਾਂ, ਵਿੱਚ ਅਨਪੜ੍ਹ ਲੋਕ ਉਹ ਵਿੱਚ ਫਿਰ ਕਹੋਗੇ ਭੌਂਕੀ ਜਾਣਾ, ਉੱਥੇ ਬਈ ਤੂੰ ਕਿਸਾਨਾਂ ਦੀ ਗੱਲ ਨਹੀਂ ਕੀਤੀ, ਤੂੰ ਉੱਥੇ ਕਰ ਲੈਂਦਾ, ਤੂੰ ਵੱਡਾ ਕਲਾਕਾਰ ਆ ਫਲਾਨਾ, ਆਪ ਨੂੰ ਪਤਾ ਕਾਹੇ ਦਾ ਨਹੀਂ ਗੱਲਾਂ ਵੀ ਉੱਥੇ ਤੇਰੇ ਵਾਲੀ ਗੱਲ ਕੁਛ ਕੁ ਮਿੰਟ ਮਿਲਦੇ ਆ, ਕੁਛ ਕੁ ਸ਼ਬਦ ਮਿਲਦੇ ਆ, ਕੁਛ ਕੁ ਹਨਾ, ਕੁਛ ਕੁ ਪਲ ਮਿਲਦੇ ਆ।
ਪਲ ਮਿਲਦੇ ਉੱਥੇ ਤਾਂ ਉਹਦੀ ਅਲਾਰਮ ਖੜਕ ਜਾਂਦਾ ਵੀ ਤੁਹਾਡਾ ਟਾਈਮ ਹੋ ਗਿਆ।
ਹਾਂ, ਤੁਸੀਂ ਇਹ ਗੱਲ ਕਹਿ ਸਕਦੇ ਹੋ ਵੀ ਦਿਲਜੀਤ ਨੇ ਨਹੀਂ ਮਿਲਣਾ ਸੀ, ਉਹ ਗੱਲ ਹੋ ਸਕਦੀ ਹੈ ਭਾਈ ਵੀ ਇਹ ਜਾਂ ਕਿਉਂ ਮਿਲਿਆ, ਉਹ ਤਾਂ ਤੁਸੀਂ ਗੱਲ ਕਰ ਸਕਦੇ ਵਿੱਚ ਲੋਕਾਂ ਨੂੰ ਇਤਰਾਜ਼ ਹੈ ਜੀ।
ਕਿਉਂ? ਨਹੀਂ ਨਹੀਂ, ਗੱਲ ਸੁਣੋ, ਕਿਉਂਕਿ
ਹਾਂ, ਪਰ ਇਹ ਤਾਂ ਨਹੀਂ ਵੀ ਤੁਸੀਂ ਉੱਥੇ ਮੁੱਦੇ ਉਠਾਓ ਜੀ, ਉਹ ਅਨਪੜ੍ਹਤਾ ਦੀਆਂ ਗੱਲਾਂ ਜਿਹੜੀਆਂ।
ਉਹ ਦਿਲਜੀਤ ਹੁਣ ਸਾਡਾ ਪੰਜਾਬ, ਦਿਲਜੀਤ ਸਾਡਾ ਇਕੱਲੇ ਪੰਜਾਬ ਦਾ ਨਹੀਂ ਰਿਹਾ।
ਹੂੰ
ਦਿਲਜੀਤ ਵਰਲਡ ਫੇਮਸ ਹੈ, ਲੀਜੈਂਡ ਹੈ।
ਹੂੰ ਹੂੰ ਹੂੰ।
ਉਹ ਤਾਂ ਹੈਦਰਾਬਾਦ ਵੀ ਕਰਕੇ ਆਇਆ ਪ੍ਰੋਗਰਾਮ, ਗੁਹਾਟੀ ਵੀ ਕਰਕੇ ਆਇਆ।
ਤੇ ਵਿੱਚ ਲੋਕ ਕਹਿੰਦੇ ਅੰਬਾਨੀਆਂ ਦੇ ਗਏ, ਉਸ ਤੋਂ ਬਾਅਦ ਹੀ ਚੜ੍ਹਾਈ ਹੋਈ ਆ
ਲਾ ਅੰਬਾਨੀਆਂ ਨੂੰ ਇਹਦੀ ਲੋੜ ਸੀ, ਅੰਬਾਨੀਆਂ ਨੇ ਮੂੰਹ ਮੰਗੇ ਰੇਟ ਦਿੱਤਾ ਇਹਨੂੰ।
ਕਹਿੰਦੇ ਆ। ਹੂੰ
ਜੇ ਚ ਟੈਲੈਂਟ ਸੀ ਸਾਡੇ ਬੰਦੇ ਚ, ਫੇਰ ਹੀ ਅੰਬਾਨੀਆਂ ਤੇ ਗਿਆ।
ਹੂੰ। ਤੇ ਵਿੱਚ ਲੋਕ ਕਹਿੰਦੇ ਜਦੋਂ ਅੰਬਾਨੀਆਂ ਦੇ ਗਾਇਆ ਉਸ ਤੋਂ ਬਾਅਦ ਕਹਿੰਦੇ ਦੀ ਗੱਲਬਾਤ ਹੋਰ ਬਣ ਗਈ, ਇਹਦੇ ਪਿੱਛੇ ਕੋਈ ਤਾਕਤ ਹੈ, ਇਹਦੇ ਪਿੱਛੇ ਕੋਈ ਸ਼ਕਤੀ ਹੈ।
ਇਹ ਤਾਂ ਮੇਰੇ ਵਰਗੇ ਖੱਚ।
ਇਹ
ਕੋਈ ਤਾਕਤ ਨਹੀਂ, ਕੋਈ ਸ਼ਕਤੀ ਨਹੀਂ,
ਉਹ ਹੈਗੀ ਹੈ ਜਿਹੜੀ ਪੰਜ ਬਾਣੀਆਂ ਵਾਲੀ ਤੁਸੀਂ ਗੱਲ ਦੱਸੀ ਹੈ, ਉਹ ਤਾਕਤ ਹੈ ਪਿੱਛੇ ਮੈਂ ਕਿਹਾ।
ਜਮਾ ਯਾਰ ਸਾਰਾ ਪਰਿਵਾਰ, ਸਾਰਾ ਪਰਿਵਾਰ ਅੱਜ ਤੱਕ
ਅੱਛਾ, ਇਹ ਜਿਹੜਾ ਦਵਿੰਦਰ ਸਿੰਘ ਸੋਢੀ ਆਪਾਂ ਕੀਰਤਨ ਕਰਦੇ ਹੁੰਦੇ ਸੀ ਨਾ, ਕੈਸਟਾਂ ਆਉਂਦੀਆਂ ਹੁੰਦੇ ਸਕੇ ਮਾਮਾ ਜੀ, ਉੱਥੋਂ ਹੀ ਕਹਿੰਦੇ ਪਹਿਲਾਂ ਇਹਨੂੰ ਚੇਟਕ ਲੱਗੀ ਹੈ ਨਾ।
ਇਹਨਾਂ ਦੇ ਮਾਮਾ ਜੀ ਹੈ, ਮਾਮਾ ਜੀ ਹੈ। ਚੇਟਕ ਤਾਂ ਬਚਪਨ ਤੋਂ, ਚੇਟਕ ਤਾਂ ਵੀਰੇ ਯਾਰ ਜਨਮ ਤੋਂ ਹੀ ਲੱਗ ਜਾਂਦੀ ਹੈ। ਜਿਹਨੇ ਜਿੱਧਰ ਨੂੰ ਜਾਣਾ ਨਾ, ਉਧਰ ਨੂੰ ਪਰਮਾਤਮਾ ਉਹਦਾ ਮੂੰਹ ਕਰ ਦਿੰਦਾ ਯਾਰ।
ਹੂੰ, ਸਹੀ ਹੈ।
ਇਹਦੇ ਪਿੱਛੇ ਜਦ ਜੇ ਕੁਛ ਆਪਾਂ ਔਖੇ ਵੇਲੇ ਸੌਖੇ ਵੇਲੇ, ਫਰਜ਼ ਕਰੋ ਤੁਹਾਡੀ ਕੋਈ 2 ਕਰੋੜ ਦੀ ਲਾਟਰੀ ਨਿਕਲੀ, ਤੁਹਾਡੇ ਮਗਰ ਕਿਸੇ ਦਾ ਹੱਥ ਹੋਊਗਾ, ਤੁਸੀਂ ਕਿਹਦਾ ਸ਼ੁਕਰ ਕਰੋਗੇ?
ਹੂੰ ਹੂੰ ਹੂੰ। ਪਰਮਾਤਮਾ ਦਾ। ਸਹੀ ਹੈ, ਸਹੀ ਹੈ, ਪਰਮਾਤਮਾ।
ਪਰਮਾਤਮਾ ਦਾ ਕਰੋਗੇ ਨਾ। ਇਹਦੇ ਨਾਲ ਪਰਮਾਤਮਾ ਹੈ। ਕਿਸੇ ਤੇ ਮੈਂ ਜਲਦਾ ਨਹੀਂ ਦੇਖਿਆ।
ਹੂੰ।
ਮੈਂ ਪ੍ਰੋਫੈਸਰ ਮੋਹਨ ਸਿੰਘ ਮੇਲਾ,
ਕਹਿੰਦੇ ਹਾਂ, ਅੱਛਾ।
ਮੈਂ ਨਾਲ ਸੀ।
ਹੂੰ
ਇੱਕ ਹੋਰ ਗਵਾਹੀ ਹੈ ਇਸ ਗੱਲ ਦੀ।
ਹੂੰ।
ਮੇਰਾ ਰਿਸ਼ਤੇਦਾਰ, ਮੇਰਾ ਬ੍ਰਦਰ ਇਨ ਲਾ, ਮੇਰਾ ਰੀਅਲ ਸਾਲਾ, ਉਹਨਾਂ ਟਾਈਮਾਂ 'ਚ ਅਪ੍ਰੈਂਟਿਸਸ਼ਿਪ ਕਰਦਾ ਸੀ, ਅਪ੍ਰੈਂਟਿਸਸ਼ਿਪ ਲਾਈਨਮੈਨ ਦੀ।
ਕੀ ਕਰਦਾ ਜੀ?
ਇਹ ਵੀ ਉੱਥੇ ਆਏ ਹੋਏ ਸੀ ਪੰਜਾਬੀ ਭਵਨ 'ਚ।
ਅੱਛਾ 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 ਅੱਛਾ।
ਉਹ ਮੇਰੇ ਸਾਹਮਣੇ ਖੜਾ ਸੀਗਾ ਵੀ ਮਤਲਬ ਕਿ ਵੀ ਕੋਈ ਮੈਂ ਗੱਲਬਾਤ ਵੀ ਉਹ ਉੱਥੇ ਬੋਪਾ ਰਾਏ ਸਾਹਿਬ ਵੀ ਆਏ ਹੋਏ ਸੀ।
ਹੂੰ
ਦਿਲਜੀਤ ਨੂੰ ਦਿਲਜੀਤ ਅਨਾਉਂਸ ਕਰਦਾ, ਦਿਲਜੀਤ ਉਹ ਪਰਫਾਰਮੈਂਸ ਕਰਨਗੇ।
ਹੂੰ।
ਦਿਲਜੀਤ ਨੇ ਨਹੀਂ ਕੀਤੀ, ਪਹਿਲਾਂ ਬੋਪਾਰਾਏ ਸਾਹਿਬ ਤੋਂ ਗਵਾਇਆ।
ਅੱਛਾ, ਉਹਨੂੰ ਆਪਦਾ ਵੀ ਸੀਨੀਅਰ ਵਾਂਗੂ, ਸੀਨੀਅਰ ਬਣਦੇ ਜਾਂ ਸਤਿਕਾਰ।
ਐਨੀ ਇੱਜ਼ਤ ਦਿੰਦੇ ਨੇ, ਸਰਕਾਰ ਬਣਦੇ ਹੱਥ ਹੈਗਾ।
ਬੋਪਾਰਾਏ ਸਾਹਿਬ ਦਾ ਇਹਨਾਂ ਦੀ ਜ਼ਿੰਦਗੀ 'ਚ ਹੱਥ ਹੈਗਾ ਹਨਾ।
ਤੇ ਬੋਪਾਰਾਏ ਸਾਹਿਬ ਨੂੰ ਇਹਨੇ ਪਹਿਲਾਂ ਗਵਾਇਆ, ਆ ਬਾਅਦ ਚ ਗਾਇਆ।
ਤੁਹਾਨੂੰ ਲਾਈਫ ਦੇ ਵਿੱਚ ਬਹੁਤ ਕਲਾਕਾਰਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਜ਼ਿਆਦਾ ਜੇ ਆਪਾਂ ਗੱਲ ਕਰੀਏ ਵੀ ਜ਼ਿੰਦਗੀ ਬਦਲਤੀ ਜਾਂ ਮੇਰੀ ਲਾਈਫ ਬਣਾਤੀ ਜਾਂ ਮੈਂ ਜ਼ਿੰਦਗੀ ਮੇਰੀ ਸੁਖਾਲੀ ਹੋ ਗਈ, ਮੇਰਾ ਘਰ ਤਰੱਕੀ ਕਰ ਗਿਆ, ਉਹ ਕਿਹੜੇ ਕਲਾਕਾਰ ਨਾਲ?
ਬਾਈ ਜੀ ਮੇਜਰ ਤੋਂ।
ਬਾਈ ਮੇਜਰ ਰਾਜਸਥਾਨੀ। ਅੱਛਾ, ਜਦੋਂ ਤੁਹਾਨੂੰ ਘਰੋਂ ਲੈ ਕੇ ਆਏ ਉਦੋਂ ਕੀ ਕੀ ਸਥਿਤੀ ਸੀ ਬਾਈ?
ਇਹ ਇੱਕ ਨਾ ਸਰ ਜ਼ਿੰਦਗੀ 'ਚ
ਹੂੰ
ਮੇਰੇ ਆਪਣੀ ਇੰਟਰਵਿਊ ਦੇਖਦੇ ਬਹੁਤ ਬੰਦਿਆਂ ਤੋਂ ਬਹੁਤ ਨਹੀਂ ਜ਼ਿਆਦਾ ਤੇ ਆਈ ਹੋਊ ਗੱਲ।
ਹੂੰ ਹੂੰ ਹੂੰ
ਚਲੋ ਆਪਣਾ ਮਾੜਾ ਸਮਾਂ ਹੁੰਦਾ ਨਾ, ਮਾੜਾ ਸਮਾਂ ਹੁੰਦਾ ਹੈ, ਆਪਾਂ ਕਿਤੋਂ ਪੈਸੇ ਫੜਦੇ ਹਾਂ, ਉਧਾਰ ਫੜ ਲੈਂਦੇ ਹਾਂ।
ਹੂੰ ਹੂੰ
ਉਹ ਜਦੋਂ ਫੜਦੇ ਹਾਂ ਮੂਹਰੇ ਉਹਦਾ ਵੀ ਮੱਥਾ ਦੇਖਣਾ ਹੁੰਦਾ ਹੈ।
ਹੂੰ।
ਕਈ ਵਾਰੀ ਕਿਸੇ ਨਾ ਸ਼ੁਕਰੇ ਬੰਦੇ ਤੋਂ ਫੜੇ ਹੋਏ ਉਹ ਚੰਗੇ ਤੋਂ ਲੱਗਦੇ ਨਹੀਂ।
ਨਹੀਂ ਲੱਗਦਾ, ਸਹੀ ਹੈ।
ਕਈ ਬੰਦਿਆਂ ਤੋਂ ਆਪਾਂ ਮਤਲਬ ਕਿ ਵੀ ਆਪਾਂ ਮਦਦ ਮੰਗ ਲਈ, ਉਹ ਬੰਦੇ ਦਿਲ ਖੋਲ ਕੇ ਮਦਦ ਕਰਤੀ, ਉਹ ਇਹੋ ਜਿਹੀ ਜਗ੍ਹਾ ਲੱਗਦੇ ਆ, ਮੁੜ ਕੇ ਉਹ ਬੰਦੇ ਤੋਂ ਲੋੜ ਨਹੀਂ ਪੈਂਦੀ, ਆਪਣੇ ਪੈਰ ਲਾ ਆਉਂਦੇ ਆ।
ਹੂੰ ਹੂੰ। ਤੁਹਾਡੀ ਹਾਂ ਪੈਰ ਲਾਉਂਦੇ, ਇਹ ਗੱਲ ਹੈਗੀ ਹੈ। ਇਹ ਬੰਦਿਆਂ ਦਾ ਫਰਕ।
ਬਾਈ ਮੇਜਰ ਰਾਜਸਥਾਨੀ ਦੇ ਘਰ ਦਾ ਜਿਹਦੇ ਘਰੇ ਪੈਸਾ ਗਿਆ,
ਹੂੰ
ਜਿਹਨੇ ਕੰਮ ਕਰਕੇ ਅਸੀਂ ਮਿਹਨਤ ਕਰਦੇ ਸੀ ਸਾਰੇ, ਸਾਰਿਆਂ ਨੂੰ ਸਾਨੂੰ ਗਰਦਸ਼ ਚੋਂ ਕੱਢਿਆ ਬਾਈ ਨੇ, ਖਾਸ ਕਰਕੇ ਮੈਨੂੰ।
ਹੂੰ ਹੂੰ। ਸਾਰਿਆਂ ਨੂੰ ਜ਼ਿੰਦਗੀ ਸੁਖਾਲੀ ਕਰੀ। ਹੂੰ। ਨਹੀਂ, ਉਹ ਦੱਸੋ ਤੁਹਾਡੇ ਕੀ ਹਾਲਾਤ ਸੀ ਉਸ ਟਾਈਮ ਜਦੋਂ ਬਾਈ ਮੇਜਰ ਤੁਹਾਡੇ ਘਰੇ ਜਾਂਦਾ ਹੈ, ਉਦੋਂ ਤੁਹਾਡੇ ਘਰ ਦੇ ਕੀ ਕੀ?
ਬੁਰਾ ਹਾਲਾਤ ਸੀ ਬਾਈ।
ਅੱਛਾ।
ਹੁਣ ਵੀ ਯਾਰ ਮੈਨੂੰ ਕਮੈਂਟਾਂ 'ਚ ਮੈਨੂੰ ਗਾਲਾਂ ਕੱਢਣਗੇ ਵੀ ਆਪਦੇ ਮਾਂ ਪਿਓ ਨੂੰ ਵੀ ਨਿੰਦੀ ਜਾਂਦਾ।
ਹੂੰ
ਮੇਰੇ ਤੇ ਕਿਹੋ ਜਿਹਾ ਸਮਾਂ ਆਇਆ ਸੀ 94 ਦੇ ਵਿੱਚ, ਮੇਰੇ ਮਾਮਾ ਜੀ ਉਹਨਾਂ ਮਾੜੇ ਸਮੇਂ ਦੀ ਭੇਟ ਚੜੇ ਹੋਏ ਸੀਗੇ, ਉਹ ਰਿਸ਼ਤੇਦਾਰਾਂ ਨੂੰ ਚੱਕ ਲੈਂਦੇ ਸੀ ਉਦੋਂ।
ਹੂੰ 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 ਹੂੰ। ਚੱਕ ਲੈਂਦੇ ਸੀ।
ਮੇਰੀ ਭੈਣ ਦੇ ਆਨੰਦ ਕਾਰਜਾਂ ਤੋਂ ਮੈਨੂੰ ਚੱਕਿਆ ਸੀ, ਮੇਰਾ ਮਾਮਾ ਭੱਜਿਆ ਹੋਇਆ ਸੀ।
ਅੱਛਾ। ਅੱਛਾ, ਤੁਹਾਡੀ ਭੈਣ ਦੇ ਆਨੰਦ ਕਾਰਜਾਂ ਤੋਂ।
ਮੇਰੀ ਭੈਣ ਦੇ ਆਨੰਦ ਕਾਰਜਾਂ ਤੁਹਾਡੇ ਨੇੜੇ ਹੀ ਵਿਆਹੀ ਹੈ, ਆਨੰਦ ਕਾਰਜਾਂ ਤੋਂ ਮੈਨੂੰ ਪੁਲਿਸ ਪੈ ਗਈ ਸੀ।
ਹਾਂ। ਅੱਛਾ।
ਪਰ ਉਹਨਾਂ ਦੇ ਵਿੱਚ ਇੱਕ ਕੋਈ ਚੰਗੇ ਫੱਕਰ ਇਨਸਾਨ ਸੀਗੇ ASI, ਜਿਹੜੇ ਮੈਨੂੰ ਫੜਨ ਆਏ ਸੀ, ਉਹ ਮੈਨੂੰ ਛੱਡ ਗਏ।
ਹੂੰ। ਅੱਛਾ, ਫੜ ਕੇ ਛੱਡਤਾ।
ਨਾ ਕਰੇ ਵੀ ਤੂੰ ਕੱਲ੍ਹ ਨੂੰ ਪੇਸ਼ ਹੋ ਜੀ।
ਅੱਛਾ ਅੱਛਾ, ਵੀ ਆਪਣੇ ਆਪ ਹੀ ਆ ਗਏ।
ਉਦੋਂ ਚੰਗੇ ਮੇਰੀ ਭੈਣ ਦੇ ਸਹੁਰੇ ਨਹੀਂ, ਉਹਨਾਂ ਸਮੇਂ 'ਚ ਅਗਲਾ ਕਹਿੰਦਾ ਸਵੇਰ ਨੂੰ ਸਾਨੂੰ ਪੁਲਿਸ ਚੱਕੀ ਫਿਰ ਉਹ ਜਵਾਬ ਦੇ ਕੇ ਤੁਰ ਸਕਦੇ ਸੀ।
ਹੂੰ। ਤੁਰ ਸਕਦੇ ਸੀ, ਹਾਂ ਸਹੀ ਹੈ, ਸਮਝ ਐਸਾ।
ਮੈਨੂੰ ਪਤਾ ਮੈਨੂੰ ਬਹੁਤ ਕੁਝ ਬੋਲਣਗੇ, ਚਲੋ ਕਿਸੇ ਦਾ ਆਪਾਂ ਕੁਝ ਨਹੀਂ ਕਰ ਸਕਦੇ, ਕਮੈਂਟਾਂ 'ਚ ਬਹੁਤ ਕੁਝ ਬੋਲਣਗੇ।
ਹੂੰ ਹੂੰ
ਉਦੋਂ ਆਪਾਂ ਕਹਿੰਦੇ ਮਾਪੇ,
ਹੂੰ।
ਮੇਰੇ ਮਾਪਿਆਂ ਨੂੰ ਮੈਂ ਘਰੋਂ ਕੱਢਤਾ ਸੀ।
ਤੈਨੂੰ ਕਾ?
ਮੈਨੂੰ ਦੋ ਮੇਰੇ ਬੱਚੇ ਸੀ, ਵੱਡੀ ਗੁੜੀਆ ਛੋਟਾ ਮੁੰਡਾ, ਮੈਨੂੰ ਘਰੋਂ ਕੱਢਤਾ ਸੀ, ਕਹਿੰਦੇ ਤੈਨੂੰ ਤਾਂ ਪੁਲਿਸ ਮਾਰੂ ਹੀ ਮਾਰੂ, ਹੁਣ ਅਸੀਂ ਥੋੜ੍ਹੀ ਮਾਰਨਾ, ਬਸ ਤੂੰ ਸਾਡਾ ਕੁਝ ਨਹੀਂ ਲੱਗਦਾ।
ਅੱਛਾ ਜੀ, ਤੁਹਾਡੇ ਬਾਪੂ ਨੇ?
ਹਾਂਜੀ, ਮੇਰੇ ਬਾਪੂ ਨੇ ਇਹੀ ਕਾਰਨ ਸੀ, ਤੈਨੂੰ ਤਾਂ ਮਾਰੂ ਮਾਰੂ।
ਕਾਰਨ ਇਹੀ ਕਿ ਜਾਂ ਕੋਈ ਹੋਰ ਗੱਲ? ਅੱਛਾ।
ਮੇਰੇ ਪਿਓ ਨਾਲ ਯਾਰ ਪਹਿਲੇ ਦਿਨ ਤੋਂ ਬਣੀ ਨਹੀਂ, ਬਸ ਸਿੱਧੀ ਗੱਲ ਤਾਂ ਇਹ ਆ ਪੰਜਾਬੀ 'ਚ।
ਠੀਕ ਹੈ।
ਉਹ ਹੋਰ ਮਾਈਂਡ ਦਾ ਬੰਦਾ ਸੀ, ਆਪਾਂ ਹੋਰ ਮਾਈਂਡ ਦੇ ਬੰਦੇ ਸੀਗੇ।
ਠੀਕ ਹੈ।
ਤੇ ਮੈਂ ਰੂੜੀ ਮੈਂ ਸੁਣ ਅੱਡ ਹੋ ਗਿਆ ਮੈਂ।
ਅੱਛਾ, ਉਦੋਂ ਤੁਸੀਂ ਅਲੱਗ ਜਿਵੇਂ ਆਪਾਂ ਕਹਿ ਦਈਏ ਅੱਡ ਹੋ ਕੇ। ਹੂੰ ਹੂੰ
ਮੇਰਾ ਸਮਾਨ ਮੇਰੇ ਤਾਏ ਦੇ ਘਰੇ ਰੱਖਿਆ ਗਿਆ ਸੀ।
ਅੱਛਾ।
ਮੇਰੀ ਤਾਈ ਜਿਉਂਦੀ ਸੀ, ਮੇਰੇ ਤਾਇਆ ਜੀ ਦਾ ਲੜਕਾ ਜਿਉਂਦਾ ਸੀ।
ਹੂੰ
ਮੈਂ 3 ਮਹੀਨੇ ਉਹਦੇ ਘਰੇ ਸਮਾਨ ਰੱਖਿਆ ਹੈ। ਮੇਰੀਆਂ ਪੇਟੀਆਂ ਪੂਟੀਆਂ ਜਿਹੜਾ ਮੈਨੂੰ ਵੰਡ ਕੇ ਆਇਆ ਸੀ।
ਹੂੰ ਹੂੰ
ਦੋ ਰੂੜੀਆਂ ਮੈਨੂੰ ਰਿਸ਼ਤੇਦਾਰਾਂ ਨੇ ਦਵਾਈਆਂ ਸੀ ਵੀ ਇੱਥੇ ਪਾ ਲੈ ਆਪਦਾ। ਮੈਨੂੰ ਇੱਕ ਕਮਰਾ ਵੀ ਨਹੀਂ ਦਿੱਤਾ ਸੀਗਾ ਉੱਥੋਂ।
ਹੂੰ। ਉਸ ਸਮੇਂ ਤੁਸੀਂ ਕੀ ਕੰਮ ਕਰਦੇ, ਘਰੇ ਹੀ ਕਰਦੇ ਸੀ?
ਉਹ ਮੈਂ ਡਾਕਟਰੀ ਕਰਦਾ ਸੀ ਪਿੰਡ।
ਅੱਛਾ, ਉਸ ਸਮੇਂ ਡਾਕਟਰੀ ਕਰਦੇ ਸੀ।
ਹਾਂ, ਮੈਂ ਡਾਕਟਰੀ ਸਿੱਖਿਆ ਹੋਇਆ ਸੀ, ਬਹੁਤ ਵਧੀਆ ਕੰਮ ਜਾਣਦਾ ਮੈਂ।
ਹਾਂ।
ਚਲੋ ਵਧੀਆ ਤਾਂ ਰੱਬ ਦਾ ਨਾਮ ਹੈ। ਤੇ ਮੈਥੋਂ ਮੇਰਾ ਉਹ ਛੱਡਿਆ ਗਿਆ।
ਹੂੰ
ਡਰਦਾ ਮੈਂ ਕਦੇ ਕਿਸੇ ਦੇ ਘਰੇ ਲੁਕਿਆ ਕਰਾਂ, ਕਦੇ ਕਿਸੇ ਦੇ, ਇੱਕ ਪੁਲਿਸ ਛੱਡਦੀ ਦੂਜੀ ਚੱਕ ਲੈਂਦੀ ਸੀ।
ਹੂੰ
ਤੇ ਅਖੀਰ ਚਲੋ ਹਾਲਾਤ ਠੀਕ ਹੋ ਗਏ, ਮੈਂ ਘਰ ਪਾ ਲਿਆ। ਕਿਸੇ ਨੇ ਮੈਨੂੰ ਇੱਟਾਂ ਦਵਾਈਆਂ ਆਧਾਰ, ਕਿਸੇ ਨੇ ਸੀਮੈਂਟ ਦਵਾਇਆ, ਕਿਸੇ ਨੇ ਕੁਛ।
ਹੂੰ
ਮੇਰੇ ਮਾਪੇ ਤਾਂ ਉਹ ਜਿਹੜੇ ਮੈਨੂੰ ਖੋਲਾ ਛੱਤ ਕੇ ਦੇ ਗਏ। ਅੱਜ ਦੁਨੀਆ 'ਚ ਬਹੁਤ ਬੰਦੇ ਨਹੀਂ ਹੈਗੇ ਜਿਨ੍ਹਾਂ ਦਾ ਯੋਗਦਾਨ ਹੈ ਮੇਰੀ ਜ਼ਿੰਦਗੀ 'ਚ।
ਹੂੰ
ਮੈਂ ਐਡਾ ਕਰਜ਼ਾਈ ਸੀ,
ਹੂੰ
ਐਡਾ ਕਰਜ਼ਾਈ ਸੀ ਮੈਂ ਰਾਤ ਨੂੰ 9 ਵਜੇ ਘਰੇ ਆਉਂਦਾ,
ਹੂੰ
ਤੜਕੇ 4 ਵਜੇ ਨਿਕਲ ਜਾਂਦਾ।
ਹੂੰ। ਵੀ ਪੈਸੇ ਮੰਗਣ ਵਾਲੇ ਨੇ।
ਪੈਸੇ ਆਉਂਦੇ ਆਉਣੇ ਹੀ ਆਉਣੇ, ਦਿਹਾੜੀਆ ਵੀ ਆ ਗਿਆ, ਸੀਮੈਂਟ ਵਾਲਾ ਵੀ ਆ ਗਿਆ, ਬਜਰੀ ਵਾਲਾ ਵੀ ਆ ਗਿਆ। ਉਹਨਾਂ ਟਾਈਮਾਂ ਦੇ ਵਿੱਚ ਮੈਂ ਪੁਲਿਸ ਤੋਂ ਖਹਿੜਾ ਛਡਾਉਣ ਦੇ ਲਈ ਬਿਕਰਮ ਮਹਾਰਾਜ ਦੇ ਲੜ ਲੱਗਿਆ।
ਅੱਛਾ, 100 ਦੇ ਨੋਟ ਵਾਲਾ ਜਿਹੜਾ,
ਗੀਤਕਾਰ ਸੀ ਉਹ ਉਦੋਂ, 100 ਦੇ ਨੋਟ ਵਾਲਾ ਬਸ।
ਉਹ ਕਿੱਥੇ ਮਿਲੇ ਤੁਹਾਨੂੰ?
ਉਹ ਮੈਨੂੰ ਸੰਗਰੂਰ ਜੇਲ੍ਹ ਦੇ ਵਿੱਚ ਜੇਲ੍ਹ ਵਾਰਡ ਸੀਗੇ, ਉਹ ਮਿਲੇ।
ਹੂੰ।
ਜਿਹੜਾ ਮੈਨੂੰ ਥਾਣੇਦਾਰ ਤੰਗ ਕਰਦਾ ਸੀ, ਉਹਦੇ ਨਾਲ ਜੇਲ੍ਹ ਦੇ ਵਿੱਚ ਹੀ ਮੁੰਡਾ ਸੀਗਾ ਸਤਪਾਲ ਪਸੌਰ ਦਾ, ਭਾਈ ਕੀ ਪਸੌਰ ਦਾ, ਉਹ ਥਾਣੇਦਾਰ ਦਾ ਕਲਾਸ ਫੈਲੋ ਸੀ।
ਹਾਂ। ਹੂੰ ਹੂੰ।
ਉਥੋਂ ਗੱਲਬਾਤ ਜੀ, ਚਲੋ ਮੈਂ ਹਾਲਾਤ ਦੱਸੇ, ਮੈਂ ਕਿਹਾ ਯਾਰ ਐਂ ਗੱਲ ਐ ਮੇਰੇ ਨਾਲ ਤਾਂ, ਕਿ ਤੂੰ ਯਾਰ ਕਰਮਜੀਤ ਰੰਧਾਵੇ ਨਾਲ ਵਗ ਜਾ ਕਰ ਸੈਕਟਰੀ। ਮੇਰੇ ਤੇ ਤਰਸ ਕੀਤਾ ਉਹਨਾਂ ਨੇ, ਤੂੰ ਬੋਲ ਬੋਲ ਦਿਆ ਕਰ, ਕਹਿੰਦੇ ਇਹਦਾ ਕੰਮ ਚੱਲ ਤੇਰੇ ਪੈਸੇ ਬਣ ਜਾ ਕਰਨਗੇ 400। ਤੇ ਉਦੋਂ ਬਾਅਦ ਉਹਨਾਂ ਨੇ ਫਿਰ
ਅੱਛਾ, ਪੁਲਿਸ ਵਾਲਿਆਂ ਨਾਲ ਹੀ ਸ਼ੁਰੂਆਤ ਤੁਹਾਡੀ ਹੁੰਦੀ ਹੈ, ਮੰਨ ਲਓ ਉੱਥੋਂ ਗੱਲ
ਹਾਂ, ਉਦੋਂ ਬਾਅਦ ਮੈਂ ਘਰੋਂ ਪੁਲਿਸ ਨੇ ਕੱਢਿਆ ਹੋਇਆ ਜੀ। ਮੈਂ ਉੱਥੇ ਗੇੜੇ ਮਾਰਨ ਲੱਗਾ ਕਲਾਕਾਰਾਂ ਦੇ ਵਿੱਚ, ਬਸ ਕੀੜਾ ਸੀਗਾ ਲਿਖਣ ਦਾ।
ਦਫ਼ਤਰਾਂ 'ਚ। ਹਾਂ
ਘਰ ਦੀ ਬਣਾ ਲਈ ਗੀਤ ਹੈ ਬਿਕਰਮ ਰਾਜ ਜੀ ਦਾ, ਜਿਹੜਾ ਬਾਈ ਮੇਜਰ ਰਾਜਸਥਾਨੀ ਜੀ ਦੀ ਬਾਅਦ ਚ ਹਿੱਟ ਹੋਇਆ, ਇਹ ਸਾਰਾ ਆਈਡੀਆ ਮੇਰਾ।
ਹਾਂ। ਅੱਛਾ, ਸਾਰਾ ਆਈਡੀਆ ਕਰ ਰਹੀ ਉਹਨਾਂ ਤੁਹਾਡਾ।
ਉਹ ਮੈਂ ਪਰਮਿੰਦਰ ਸੰਧੂ ਕੋਲੇ ਲੈ ਗਿਆ, ਉਹਨੇ ਨਾਲ ਗਾਇਆ। ਜਰਨੈਲ ਘੁਮਾਣ ਜੀ ਉਦੋਂ ਬਹੁਤ ਸੀਐਮ ਸੀ, ਉਹਨਾਂ ਦੀ ਵੀ ਟੌਪ ਤੇ ਸੀ। ਉਹਨਾਂ ਨੇ ਨਵੀਂ ਚੀਜ਼ ਲਿਆਓ ਨਵੀਂ,
ਸੀਐਮ ਨੂੰ ਬਣਾਉਣ ਵਾਲੇ ਜਰਨੈਲ ਘੁਮਾਣਾ, ਇਹ ਕਹਿ ਸਕਦੇ ਆ ਨਾ, ਕਲਾਕਾਰ ਬਣਾਉਣ ਵਾਲੇ।
ਚਲੋ ਕਲਾਕਾਰ ਮੁੱਖ ਮੰਤਰੀ ਬਣਾਉਣ ਵਾਲੇ ਆਹ ਕੋਈ ਮੁੱਖ ਮੰਤਰੀ ਦਾ ਪਬਲਿਕ ਨੇ ਬਣਾਇਆ ਕਲਾਕਾਰ।
ਅੱਛਾ, ਬਾਅਦ ਚ ਆਪਾਂ ਬਾਅਦ ਚ ਬਣਦਾ ਕਲਾਕਾਰ ਬਣਾਉਣ, ਲੋਕਾਂ ਸਾਹਮਣੇ ਲਿਆਉਣ ਵਾਲੇ।
ਹਾਂ ਹਾਂ, ਕਲਾਕਾਰ ਉਹਨਾਂ, ਹਾਂ ਹਾਂ, ਚਲੋ
ਹਾਂ, 17 ਸਾਲਾਂ ਦੀ ਉਮਰ 'ਚ ਹਿੱਟ ਕਰਤਾ।
ਹਾਂ। ਤੇ ਉਦੋਂ ਬਾਅਦ ਮੇਰੇ ਹਾਲਾਤ ਇਹ ਸੀਗੇ, ਘਰ ਤਾਂ ਮੈਂ ਪਾ ਲਿਆ, ਡਾਟਾ ਲੱਗ ਗਿਆ, ਉੱਤੇ ਮਿੱਟੀ ਨਹੀਂ ਪਈ ਸੀ।
ਹੂੰ ਹੂੰ। ਮੀਟੇ ਤਾਂ ਪਵੇ ਜੀ ਘਰੇ ਖੜੇ।
ਜੇ ਖੜਾ ਜਾਂ ਮੇਰੇ ਕੋਲ ਕੁਛ ਹੋਵੇ, ਉਦੋਂ ਮੇਰੇ ਬਾਈ ਜੀ ਨੇ ਲਏ ਸੀਗੇ, ਉਹਨਾਂ ਦਿਨਾਂ ਚ ਲੈ ਕੇ ਆਏ ਸੀਗੇ।
ਹੂੰ। ਮੇਜਰ ਉਹਨਾਂ ਦਿਨਾਂ 'ਚ ਮੇਜਰ।
ਉਹ ਮੇਰੀ ਗੱਲ ਇੱਕ ਪਹਿਲਾਂ ਵੀ ਬੜੀ ਮਸ਼ਹੂਰ ਹੋਈ ਹੈ।
ਅੱਛਾ। ਹੂੰ
ਚਲੋ ਮੈਂ ਆਉਂਦਾ ਸੀ, ਮੇਰੇ ਕੱਚੀਆਂ ਤਾਰਾਂ ਧਰ ਕੇ ਕੁੰਡੀ ਧਰਦਾ ਹੁੰਦਾ ਰਾਤ ਨੂੰ ਮੈਂ ਪੱਖੇ ਲਾਉਣ ਨੂੰ ਬੱਚਿਆਂ ਨੂੰ, ਕੱਚੀ ਫਿਟਿੰਗ ਆਪਾਂ ਆਮ ਤਾਰਾਂ।
ਹੂੰ। ਹਾਂ, ਸਮਝ ਗਿਆ। ਹੂੰ
ਤੇ ਉਹ ਗੱਲ ਮੇਰੀ ਪਹਿਲਾਂ ਵੀ ਦੋ ਤਿੰਨ ਵਾਰੀ ਮਸ਼ਹੂਰ ਹੋਈ ਆ। ਗੱਲ ਸੱਚੀ ਆ ਯਾਰ, ਨਿਕਲਦੀ ਆ ਢਿੱਡ ਚੋਂ।
ਹੂੰ
ਆਪਾਂ ਉਹੋ ਜਿਹੇ ਬੰਦੇ ਤਾਂ ਹੈ ਨਹੀਂਗੇ ਪਾਪੀ ਜੇ ਸੁਭਾਅ ਦੇ। ਮੇਰੇ ਘਰ ਵਾਲੀ ਨੇ ਬਾਈ ਨੂੰ ਕਿਹਾ ਸੀ ਕਿ ਨਹੀਂ ਬਾਈ ਜੀ ਇਹ 250 ਰੁਪਇਆ ਲੈਂਦੇ ਹੁੰਦੇ ਆ ਪ੍ਰੋਗਰਾਮ ਦਾ।
ਹੂੰ
ਉਹ ਕਹਿੰਦਾ ਕੋਈ ਨਾ ਭੈਣੇ ਭੇਜ, 400 ਦਿਆ ਕਰੂੰ।
ਹੂੰ
ਅੱਠ ਲਵਾਉਣ ਆਇਆ ਸੀ, ਭਦੌੜ ਗਏ, ਮੈਨੂੰ ਲੈ ਕੇ ਆਏ ਸੀ।
ਹੂੰ ਹੂੰ। ਇਹ ਬਾਈ ਮੇਜਰ ਤੈਨੂੰ ਤਾਂ ਭਦੌੜ ਰਹਿੰਦਾ ਹੁੰਦਾ ਸੀ ਉਹ, ਇਹ ਰਿਸ਼ਤੇਦਾਰੀ ਸੀ ਨਾ
ਭਦੌੜ ਰਹਿੰਦੇ ਸੀਗੇ ਦੀਪਗੜ੍ਹ ਰੋਡ ਤੇ। ਆਹ ਬੋਪਾਰਾਏ ਸਾਹਿਬ ਇਹਨੇ ਰਿਸ਼ਤੇਦਾਰ ਨੇ ਉੱਥੇ, ਉਹਨਾਂ ਜਸਵੰਤ ਬੋਪਾਰਾਏ ਜੀ ਉਹਨਾਂ ਦੇ ਘਰੇ ਸੀ।
ਜਸਵੰਤ ਬੱਪਰ ਹੈ। ਠੀਕ ਹੈ।
ਉੱਥੇ ਆਏ, ਮੈਂ ਕੱਪੜੇ ਪ੍ਰੈਸ ਕੁੰਡੀ 'ਚ ਧਰ ਕੇ ਮੈਂ ਕਿਹਾ ਬਾਈ ਮੈਂ ਪ੍ਰੈਸ ਕਰ ਲਾਂ, ਕਹਿੰਦਾ ਉੱਥੇ ਹੀ ਮਿਲੂ ਸਾਰਾ ਕੁਝ।
ਪਤਾ ਨਹੀਂ ਉਹ ਮੇਰੇ ਲਈ ਤਾਂ ਰੱਬ ਸੀ, ਉਹਨੇ ਮੇਰਾ ਸਾਰਾ ਕੁਝ ਜੱਜ ਕਰ ਲਿਆ ਵੀ ਯਾਰ ਬੰਦਾ ਤਾਂ ਮਾੜੇ ਹਾਲਾਤਾਂ 'ਚ ਹੈ।
ਹੂੰ
ਮੈਂ 8 ਖਾੜੇ ਲਵਾਉਣ ਗਿਆ।
ਹੂੰ
ਦੇਖੋ, ਜੇ ਮੈਂ ਕਹਾਂ ਵੀ ਮੇਰਾ ਪੈੜਾ ਬਾਹਲਾ ਵਧੀਆ, ਇਹ ਵੀ ਗੱਲ ਗਲਤ ਹੈ, ਕਿਉਂਕਿ ਉਦੋਂ ਮੇਜਰ ਸਾਹਿਬ ਚੱਲ ਗਏ ਸੀਗੇ, ਨਾਂ ਬਣ ਗਿਆ ਸੀ।
ਹੂੰ ਉਹ ਨਾਂ ਬਣ ਗਿਆ ਸੀ, ਕਾਰ ਰੀਬਨ ਵਾਲੀ। ਹੂੰ।
ਇੱਥੇ ਵੀ ਮੈਨੂੰ ਫਿਰ ਆਖਣਗੇ ਯਾਰ ਗੱਪ ਵੱਢੀ ਜਾਂਦਾ। ਅੱਠੇ ਦਿਨਾਂ 'ਚ 38 ਬੁੱਕ ਹੋਏ, 38 ਖਾੜੇ।
38 ਖਾੜੇ ਕੀ ਲੈਂਦੇ ਹੁੰਦੇ ਬਾਈ ਮੈਂ ਉਦੋਂ?
ਉਹ ਸਾਡਾ 12 13 ਬੇਲਿਆਂ ਦਾ 9 10 ਲੈ ਲੈਂਦੇ ਸੀ।
ਅੱਛਾ, 12-13 ਹਜ਼ਾਰ ਬਹੁਤ। ਹੂੰ
ਮੈਂ ਫਿਰ 8 ਖਾੜੇ ਲਾ ਕੇ, ਮੈਂ ਤਾਂ ਹੁਣ ਪੁੱਛਣੀ ਸੀ ਆਪਦੀ ਇਮਾਨਦਾਰੀ ਦਿਖਾਉਣੀ ਸੀ, ਬਾਈ ਜੀ ਮੈਂ ਮੇਰੇ ਲਈ ਕੀ ਹੁਕਮ ਹੈ? ਕਹਿੰਦਾ ਕਾਹਦਾ?
ਹੂੰ
ਹਾਂ ਜੀ, ਮੈਂ 8 ਖਾੜੇ ਤੁਸੀਂ ਕਿਹਾ ਸੀ, ਮੈਂ 8 ਆਪਣੇ ਲਾਗੇ।
ਹੂੰ।
ਕਹਿੰਦਾ ਇਕੱਠੇ ਚੱਲਾਂਗੇ ਆਪਾਂ। ਤੇ ਬਾਈ ਜੀ ਨੇ ਮੈਨੂੰ ਉਦੋਂ ਫਿਰ ਮੈਨੂੰ ਪਹਿਲੀ ਵਾਰ 10,000 ਰੁਪਇਆ ਦਿੱਤਾ ਇਕੱਠਾ, 10,000, 3200 ਮੇਰਾ ਖਾੜਿਆਂ ਦਾ ਅੱਡ।
ਇਕੱਠਾ ਸਕੂਟਰ 3200 ਖਾੜਿਆਂ ਦਾ ਅੱਡ, 100 ਰੁਪਏ ਸਕੂਟਰ ਤੇਲ ਪਾਉਣ ਨੂੰ।
ਸਕੂਟਰ ਦੇ ਕੇ ਕਹਿੰਦਾ ਮਿਲ ਕੇ ਆ ਜਾ ਤੜਕੇ। 10,000 ਮੈਨੂੰ ਅੱਡ ਤੇ ਬਸ ਆਹ ਤੇਲ ਪਵਾਉਣ ਨੂੰ ਤੇ 50 ਦਾ ਤੇਲ ਪਵਾਉਣਾ, 50 ਦੇ ਤੋਂ 1.5 ਲੀਟਰ ਆ ਜਾਂਦਾ ਸੀ।
ਹੂੰ
50 ਦਾ ਤੇਲ ਪਵਾ ਲਈ, 50 ਕੋਲੇ ਰੱਖ ਲਈ, ਪੈਂਚਰ ਪੁੰਚਰ ਹੋ ਜਾਂਦਾ।
ਹੂੰ
ਮੈਂ ਘਰੇ ਜਾ ਕੇ ਜਦੋਂ ਮੈਂ ਮਤਲਬ ਕਿ ਮੇਰੇ ਘਰ ਨੂੰ 10,000 ਰੁਪਇਆ ਫੜਾਇਆ, ਸਾਡੇ ਲਈ ਤਾਂ ਬਹੁਤ ਸੀ।
ਹੂੰ। ਬਹੁਤ ਸੀ ਉਹਨਾਂ ਸਾਲਾਂ 'ਚ 10,000 ਦੀ।
ਹਾਂ, ਉਹ ਕਹਿੰਦੀ ਲੈ ਹੁਣ ਤੂੰ ਆਪਦਾ ਆਰਾਮ ਨਾਲ ਆਇਆ ਕਰ, ਆਰਾਮ ਨਾਲ ਜਾਇਆ ਕਰ, ਜਿਹਦਾ ਆਪਾਂ 500 ਦੇਣਾ ਉਹਨੂੰ 250 ਫੜਾ ਕੇ ਵੀ ਆਪਾਂ ਫੇਰ ਕਰਾਂਗੇ।
ਹੂੰ।
ਬਸ ਉਹ ਤੋਂ ਬਾਅਦ ਪੈਰ ਲੱਗ ਗਏ।
ਕੇਰਾਂ ਪੈਰ ਲਾ ਲਏ।
ਉਹ ਤੋਂ ਬਾਅਦ ਰਾਮਪੁਰੇ ਆ ਗਏ ਬਾਈ ਜੀ।
ਹੂੰ
ਉਹਨਾਂ ਟਾਈਮਾਂ ਦੇ ਵਿੱਚ ਯਾਰ ਫਿਰ ਮੈਂ ਨੈਗੇਟਿਵਿਟੀ ਵਾਲੀ ਗੱਲ, ਉਹਨਾਂ ਟਾਈਮਾਂ 'ਚ ਨਾ ਜਦੋਂ ਕੋਈ ਆੜ੍ਹਤੀਆ 10,000 ਕਿਸੇ 10 ਕਿੱਲੇ ਵਾਲੇ ਨੂੰ ਨਹੀਂ ਦਿੰਦਾ ਸੀ, ਮੈਂ ਲੈ ਜਾਂਦਾ ਸੀਗਾ, ਬਾਈ ਦਿਓ 50,000 ਰੁਪਈਆ।
ਹੂੰ ਹੂੰ
ਪਰ ਹਾਂ, ਇਹ ਗੱਲ ਸੱਚ ਹੈ, ਪਰਮਾਤਮਾ ਸੁਣਦਾ ਹੈ।
ਹੂੰ
ਮੈਨੂੰ ਬਹੁਤ ਕੁਝ ਕਹਿਣਗੇ, ਮੈਂ ਕੱਲੀ ਕੱਲੀ ਲਿਸਟ ਬਣਾ ਕੇ ਰੱਖਦਾ, ਸੈਦਾ ਰਹੇਲਾ ਫਿਰੋਜ਼ਪੁਰ ਇੰਨੀ ਤਰੀਕ ਦਾ ਮੇਲਾ, ਬਾਬੇ ਦਾ ਨਾਂ ਵੀ ਪਤਾ ਹੁੰਦਾ ਵੀ ਅੱਜ ਆਹ ਪ੍ਰੋਗਰਾਮ ਲੱਗਿਆ।
ਹੂੰ ਹੂੰ
ਇਹਨਾਂ ਨੇ ਕਿਤੇ ਮੇਰੀ ਲਿਸਟ ਨਹੀਂ ਦੇਖੀ ਸੀ।
ਹੂੰ
ਮੈਂ ਲਿਆ ਕੇ ਮੂਹਰੇ ਧਰਨ ਦਾ ਪਾੜ ਦੇ ਇਹਨੂੰ, ਤੇਰੇ ਪੂਰੇ ਹੋ ਗਏ? ਹਾਂਜੀ ਹੋ ਗਏ, ਚੱਲ ਠੀਕ ਹੈ,
ਹੂੰ।
ਇੰਨੇ ਕੁ ਹੋਰ ਦੇ ਦੋ, ਲੈ ਜਾ, ਕਿੰਨੇ ਲੈ ਜਾ। ਯਾਰ ਇਹਨਾਂ ਦਾ ਤਾਂ ਵੀ ਮਤਲਬ ਕਿ ਵੀ ਮੈਂ ਰਾਜਾ ਸੀ ਇਹਨਾਂ ਦੇ ਘਰੇ, ਮੈਂ ਇਹਨਾਂ ਦੇ ਘਰੇ ਰਾਜਾ ਬਣ ਗਿਆ ਸੀ। ਉਹ ਤੋਂ ਬਾਅਦ ਰਾਜੀ ਕਰਦੇ ਆ।
ਜਦੋਂ ਤੁਸੀਂ ਮਿਲਦੇ ਹੋ ਬਾਈ ਮੇਜਰ ਨੂੰ, ਉਦੋਂ ਬਾਈ ਮੇਜਰ ਦੇ ਕੀ ਹਾਲਾਤ ਸੀਗੇ? ਮੰਨ ਲਓ ਉਹ ਰਿਸ਼ਤੇਦਾਰਾਂ ਦੇ ਘਰੇ ਰਹਿ ਰਹੇ ਸੀ, ਠੀਕ ਠਾਕ ਹਾਲਾਤ ਹੀ ਸੀ?
ਹਾਂ ਬਟ
ਸਮੇਤ ਫੈਮਿਲੀ ਰਹਿ ਰਹੇ ਆਪਦੇ?
ਹਾਂ, ਸਮੇਤ ਫੈਮਿਲੀ।
ਉਹ ਸਾਡੂ ਸੀ ਇਹਨਾਂ ਦੇ, ਕੀ ਸੀ?
ਜੋਤੀ ਤਾਂ ਇੱਥੇ ਹੋਈ ਹੈ, ਨਹੀਂ ਉਹ ਮਾਸੀ ਦੇ ਜਵਾਈ ਸੀ ਇੱਦਾਂ ਸੀ।
ਮਾਸੀ ਦਾ ਜਵਾਈ, ਅੱਛਾ।
ਤੇ ਜੋਤੀ ਦਾ ਤਾਂ ਜਨਮ ਸਾਲ ਭਦੌੜ ਦਾ ਹੀ ਹੈ, ਤੇ ਉਹਦਾ ਨਵੀ ਦਾ ਵੀ ਭਦੌੜ ਦਾ ਹੀ ਹੈ।
ਹਾਂ, ਅੱਛਾ, ਭਦੌੜ ਦਾ ਹੀ ਜਨਮ। ਹੂੰ
ਤੇ ਉਹ ਭਦੌੜ ਭਾਬੀ ਜੀ ਇੱਥੇ ਭਦੌੜ ਹੀ ਸੀਗੇ, ਫਿਰ ਇੱਥੇ ਕੋਠੀ ਲੈ ਲਈ ਰਾਮਪੁਰੇ।
ਹੂੰ। ਰਾਮਪੁਰੇ।
ਤੇ ਕਿਹੜੀ ਬਸਤੀ ਵੱਜਦੀ ਹੈ ਆਪਣੀ ਆ, ਸਟੇਸ਼ਨ ਦੇ ਨੇੜੇ ਹੀ ਹੈ ਉੱਥੇ।
ਹਾਂ,
ਇਹ ਤੋਂ ਬਾਅਦ ਤਾਂ ਫਿਰ ਚੱਲ ਸੋ ਚੱਲ, ਚੱਲ ਸੋ ਚੱਲ, ਚੱਲ ਸੋ ਚੱਲ, ਫਿਰ ਮੇਰਾ ਮਤਲਬ ਕਿ ਉਹਨਾਂ ਟਾਈਮਾਂ ਦੇ ਵਿੱਚ 9 ਬਣ ਗਿਆ।
ਨਾ ਬਣ ਗਿਆ। ਅਸੀਂ ਨਿੱਕੇ ਨਿੱਕੇ ਹੁੰਦੇ ਮੈਂ ਤੁਹਾਨੂੰ ਦੇਖਦਾ। ਫਿਰ ਤੁਹਾਡੀ ਡਿਮਾਂਡ ਇੰਨੀ ਵੱਧ ਗਈ ਵੀ ਜਸਵਿੰਦਰ ਬਰਾੜ ਨੇ ਅਖਾੜਾ ਕਰਨਾ, ਆਓ ਜੀ ਲਿਆਓ ਸੁਚੈਨ।
ਹਾਂ
ਉਹਦੇ 'ਚ ਜਿਹੜੀ ਉਹ ਹੈ ਨਾ, ਉਹ ਤੁਸੀਂ ਸਕਿੱਟ ਜੇ ਵੀ ਕਰਦੇ ਸੀ।
ਹਾਂ, ਮੇਰਾ ਮਲਾਪ ਨੇ ਉਹ ਸਾਡੀ ਬੀਨਾ ਸਾਗਰ ਜੀ ਨੇ ਮਿਲਾਏ ਸੀਗੇ, ਦਿੱਲੀ ਕਰਕੇ ਆਏ ਸੀ।
ਹਾਂ ਹਾਂ ਹਾਂ।